ਉਨੱਤੀ ਅਗਸਤ ਨੂੰ ਅਰਸ਼ ਦਾ ਜਨਮ ਹੁੰਦਾ, ਜਿੱਦੇ ਉਧਰ ਅੰਤਮ ਅਰਦਾਸ ਹੋ ਜਾਂਦੀ ਆ, ਆਪਣੇ ਸਾਰਿਆਂ ਦੀ ਹੋਣੀ ਆ, ਸਾਡੀ ਵੀ ਹੋਣੀ ਆ ਇੱਕ ਦਿਨ। ਜਿਹਦੇ ਦੀ ਅੰਤਮ ਅਰਦਾਸ ਹੋ ਗਈ ਸੀ, ਬਸ ਉਹ ਤੋਂ ਥੋੜ੍ਹੇ ਟਾਈਮ ਬਾਅਦ 'ਚ ਆਪਣੇ ਘਰੇ ਜਨਮ ਹੋ ਗਿਆ ਸੀ। ਤੇ ਜਿਉਂ ਅਸੀਂ ਤਾਂ ਬਹੁਤ ਹੀ ਭਾਗਾਂ ਵਾਲਾ ਸਮਝਦੇ ਹਾਂ ਵੀ ਸਾਨੂੰ ਤਾਂ ਆ ਕੇ ਸਾਰਿਆਂ ਨੂੰ ਹੀ ਅਰਸ਼ ਨੇ ਬਦਲਤਾ, ਇੱਕ ਇਹੋ ਜਿਹੀ ਰੂਹ ਸਾਡੇ ਘਰੇ ਆਈ। ਪੰਜ ਸਾਲ ਦੀ ਉਮਰ 'ਚ ਸਾਨੂੰ ਇਹਨੇ ਅੰਮ੍ਰਿਤ ਛਕਣ ਨੂੰ ਕਹਿ ਤਾ ਤੇ ਪਤਾ ਨਹੀਂ ਹੋਰ ਕਿੰਨੇ ਇਨਸਾਨਾਂ ਦੇ ਇਹਨੇ ਜੀਵਨ ਬਦਲੇ ਨੇ।
ਕਿਵੇਂ ਪਤਾ ਲੱਗਿਆ ਵੀ ਤੁਹਾਡਾ ਜਿਹੜਾ ਪੁਨਰ ਜਨਮ ਹੋਇਆ?
ਧਰਤੀ 'ਚ ਸਿਰ ਮਾਰਿਆ ਆਪਦਾ ਤੇ ਮੈਂ ਕਿਹਾ ਵੀ ਮੈਂ ਤਾਂ ਵੀ ਫਿਰੋਜ਼ਪੁਰ ਮੈਨੂੰ ਲੈ ਕੇ ਜਾਓ ਪਹਿਲਾਂ, ਵੀ ਜਿੱਥੇ ਮੈਂ ਪਿਛਲੇ ਜਨਮ 'ਚ ਸੀਗਾ, ਤੇ ਫਿਰ ਉਹ ਤੋਂ ਬਾਅਦ 'ਚ ਮੈਂ ਸਕੂਲ ਜਾਊਂ। ਪਹਿਲਾਂ ਮੈਨੂੰ ਮਿਲਾ ਕੇ ਲਿਆਓ ਤੇ ਉਸੇ ਕਲਾਸ 'ਚ ਹੀ ਲਾਓ ਜਿਹੜੀ ਕਲਾਸ 'ਚ ਮੈਂ ਪਹਿਲਾਂ ਉੱਥੇ ਪੜ੍ਹਦਾ ਸੀ। ਉੱਥੇ ਮੇਰਾ ਐਕਸੀਡੈਂਟ ਹੋ ਗਿਆ ਸੀ ਜੀ, ਮੀਂਹ ਬਹੁਤ ਜ਼ਿਆਦਾ, ਜਦੋਂ ਤੇਜ਼ ਨਹੀਂ ਆਪਾਂ ਵੇਖਦੇ ਨੇ ਕਈ ਵਾਰੀ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੁੰਦਾ, ਬਲੱਡ ਅੰਦਰ ਪੈਣ ਲੱਗ ਗਿਆ ਤੇ ਉਸ ਤੋਂ ਬਾਅਦ ਤਾਂ ਮੇਰੀ ਬਸ ਡੈਥ ਹੋ ਚੁੱਕੀ ਸੀ ਪੰਜ ਦਸ ਮਿੰਟਾਂ ਦੇ ਅੰਦਰ ਅੰਦਰ, ਕਿਉਂਕਿ ਉਹ ਬਲੱਡ ਅੰਦਰ ਪੈਣ ਲੱਗ ਗਿਆ।
ਸਾਡੇ 'ਚੋਂ ਕਿਸੇ ਨੇ ਵੀ ਯਕੀਨ ਨਹੀਂ ਕੀਤਾ ਸੀ। ਜਦੋਂ ਸਾਨੂੰ ਇਹਨੇ ਫਸਟ ਟਾਈਮ ਕਿਹਾ ਵਾ ਸਕੂਲ ਜਾਣ ਤੋਂ, ਜਿੱਦ ਤੋਂ ਵੀ ਮੈਨੂੰ ਲਾਉਣਾ ਕਲਾਸ ਉੱਥੇ ਲਾਓ ਤੇ ਮੈਨੂੰ ਮਿਲਾ ਕੇ ਲਿਆਓ, ਸੀਗਾ ਵੀ ਸਕੂਲ ਜਾਣ ਮਾਰਾ ਕਹਿ ਰਿਹਾ ਏ। ਅਰਸ਼ ਨਾ ਚਾਕ ਨਾਲ ਟੇਢਾ ਮੇਢਾ ਜਿਹਾ ਨਕਸ਼ਾ ਨਕਸ਼ਾ ਜਿਹਾ ਬਣਾਉਂਦਾ ਹੁੰਦਾ ਸੀ, ਕਹਿੰਦਾ ਹੁੰਦਾ ਸੀ ਵੀ ਕੈਂਟ ਵਿੱਚ ਨਿੰਮ ਵਾਲਾ ਚੌਂਕ ਆ ਤੇ ਥੋੜ੍ਹੀ ਜਿਹੀ ਦੂਰੀ ਤੇ ਜਾ ਕੇ ਖੱਬੀ ਸਾਈਡ ਸਾਡਾ ਘਰ ਆ। ਉਹਨਾਂ ਨੇ ਜਦੋਂ ਇਹਨੂੰ ਵੇਖਿਆ ਨਾ ਐਂ ਕਰਦੇ ਨੂੰ, ਉਹ ਕਹਿੰਦੇ ਵੀ ਨਿੰਮ ਵਾਲਾ ਚੌਂਕ ਸੱਚੀ ਹੈਗਾ। ਤੇ ਕੁਦਰਤੀ ਜਦੋਂ ਅਸੀਂ ਬੱਸ 'ਤੇ ਉਤਰ ਕੇ ਅਸੀਂ ਜਾ ਰਹੇ ਸੀ ਤਾਂ ਨਾ ਉਹ ਜਗ੍ਹਾ ਉਹ ਆ ਗਈ ਜਿੱਥੇ ਇਹਦਾ ਐਕਸੀਡੈਂਟ ਹੋਇਆ ਸੀ ਮੀਂਹ ਦੇ ਵਿੱਚ। ਜਦੋਂ ਉਹ ਜਗ੍ਹਾ 'ਤੇ ਆਏ ਤਾਂ ਨਾ ਉੱਥੇ ਜਾ ਕੇ ਸਹਿਮ ਗਿਆ, ਡਰ ਗਿਆ ਅਰਸ਼ ਤੇ ਬੇਹੋਸ਼ ਹੋਏ ਦੇ ਹਾਲਤ 'ਚ ਡਿੱਗ ਪਿਆ ਥੱਲੇ। ਅਸੀਂ ਅਜੇ ਲਿਖਾ ਕੇ ਤੁਰੇ ਸੀ ਉੱਥੋਂ ਤੇ ਉਹਨਾਂ ਦੇ ਫੋਨ ਆਉਣੇ ਸ਼ੁਰੂ ਵੀ ਹੋ ਗਏ ਵੀ ਸਾਡਾ ਪੁੱਤ ਸੀਗਾ ਸਣੀ ਤੇ ਉਹ ਆਈਂ ਉਹਨੇ ਸਰੀਰ ਛੱਡਿਆ ਤੇ ਆਈਂ ਉਹਦੀ ਡੈਥ ਹੋਈ ਆ, ਮੈਂ ਹੀ ਉਹਦਾ ਫਾਦਰ ਸਾਹਿਬ ਬੋਲ ਰਿਹਾ। ਇਹ ਮੂਹਰੇ ਮੂਹਰੇ ਤੁਰੇ, ਅਸੀਂ ਸਾਰਾ ਸ਼ਹਿਰ ਇਹਦੇ ਪਿੱਛੇ ਪਿੱਛੇ ਤੁਰੇ ਜਾਈਏ। ਉਵੇਂ ਜਾ ਕੇ ਜਿਵੇਂ ਸਾਨੂੰ ਦੱਸਦਾ ਸੀ ਨਹਿਮ ਵਾਲੇ ਚੌਂਕ ਤੋਂ ਗਾਂਹ ਲੈਫਟ ਮੁੜ ਕੇ ਰਸਤੇ 'ਚ ਆਪਦੇ ਯਾਰਾਂ ਬੇਲੀਆਂ ਨੂੰ ਜਿਹੜੇ ਘਰ ਹੁੰਦੇ ਸੀ ਉਹਨਾਂ ਨੂੰ ਮਿਲਦਾ ਹੱਸਦਾ ਜਾਵੇ, ਹੋਰ ਠੀਕ ਆ ਤੂੰ ਵੀਰੇ, ਹੋਰ ਮਾਤਾ ਤੂੰ ਠੀਕ ਆ, ਇਹ ਮਿਲਦਾ ਹੀ ਜਾਵੇ। ਐਂਡ 'ਤੇ ਜਾ ਕੇ ਆਪਦੇ ਘਰਾਂ ਮੂਹਰੇ ਖੜ੍ਹ ਗਿਆ ਜਿੱਥੇ ਇਹਨਾਂ ਦਾ ਘਰ ਸੀ। ਤੇ ਆਪਦੀ ਝਾਈ ਨੂੰ ਦੇਖ ਕੇ ਕਹਿੰਦਾ ਵੀ ਝਾਈ ਤੁਸੀਂ ਗੇਟਾਂ ਦਾ ਜਿਹੜਾ ਮੇਰਾ ਫੇਵਰਟ ਕਲਰ ਸੀ ਉਹ ਬਦਲਤਾ ਇਸ ਤਰ੍ਹਾਂ ਬਲੂ ਤੋਂ, ਹੁਣ ਤੁਸੀਂ ਇਹ ਕਰਤਾ। ਇਹਦੀ ਦਾਦੀ ਤੈਨੂੰ ਦੇਖਣ ਸਾਰ ਹੀ ਸਮਝ ਗਈ ਸੀ, ਕਿਉਂ ਕਰਕੇ ਤੁਹਾਡਾ ਚਿਹਰਾ ਮੋਹਰਾ ਸੀ ਨਾ ਉਹ ਜਮਾਂ ਹੀ ਪਹਿਲਾਂ ਮਿਲਦਾ। ਆਹ ਇਹਦੀ ਫੋਟੋ ਆ ਅਰਸ਼ਦੀਪ ਦੀ, ਆਹ ਜਿਹੜੀ ਨੇ ਉੱਥੇ ਜਾ ਕੇ ਆਪ ਕਲਿੱਕ ਕੀਤੀ ਸੀ, ਦੱਸਿਆ ਸੀ ਵੀ ਮੇਰੀ ਫੋਟੋ ਆ। ਆਹ ਸ਼ਕਲਾਂ ਤੋਂ ਉਹਨੇ ਤੁਸੀਂ ਆਪ ਵੀ ਦੇਖ ਸਕਦੇ ਹੋ ਨਾ। ਆਹ ਦੇਖੋ ਆਹ ਫੋਟੋ ਆ ਗਈ, ਆਹ ਹੁਣ ਵਾਲੀ ਆ ਨਾ ਮਾਤਾ ਬਾਪੂ ਦੀ ਸਾਡਿਆਂ ਦੀ, ਭੰਮੀਪੁਰੇ ਸੀ ਅਸੀਂ ਉਦੋਂ, ਉੱਥੋਂ ਦੀ ਆ। ਆਹ ਇਹਦੇ ਉੱਥੋਂ ਵਾਲੇ ਮਾਤਾ ਜੀ ਆ ਫਿਰੋਜ਼ਪੁਰ ਵਾਲੇ। ਆਹ ਅਰਸ਼ ਆਪ ਵੀ ਇਹਨਾਂ ਨੇ ਕੇਸ ਕਤਲ ਕਰਾਤੇ ਸੀ ਪਹਿਲੇ ਜਨਮ 'ਚ, ਉਦੋਂ ਥੋੜ੍ਹੇ ਸੱਤ ਕੁ ਦਿਨਾਂ ਜਿਵੇਂ ਥੋੜ੍ਹੇ ਦਿਨਾਂ ਬਾਅਦ 'ਚ ਹੀ ਸਰੀਰ ਛੱਡ ਗਿਆ ਸੀ। ਐਂਡ ਵਾਲੀ ਫੋਟੋ ਹੈ ਇਹਦੀ ਪਿਛਲੇ ਜਨਮ ਦੀ।
ਤੁਸੀਂ ਇੱਕ ਗੱਲ ਕਹਿੰਦੇ ਲੋਕਾਂ ਨੂੰ ਅਕਸਰ ਹੀ ਸੁਣਿਆ ਹੋਵੇਗਾ ਕਿ ਜੋ ਕੁਝ ਅਸੀਂ ਇਸ ਜਨਮ ਦੇ ਵਿੱਚ ਭੁਗਤ ਰਹੇ ਹਾਂ ਜਾਂ ਇਹ ਜਨਮ ਵਿੱਚ ਜੋ ਸਾਡੇ ਨਾਲ ਹੋਣ ਜਾ ਰਿਹਾ, ਇਹ ਤੁਹਾਡਾ ਪਿਛਲੇ ਜਨਮਾਂ ਦਾ ਲੇਖਾ ਜੋਖਾ ਹੈ। ਇਹ ਗੱਲ ਤੁਸੀਂ ਅਕਸਰ ਹੀ ਜਿਹੜੀ ਲੋਕਾਂ ਦੇ ਮੂੰਹੋਂ ਸੁਣੀ ਹੋਵੇਗੀ। ਸਤਿ ਸ਼੍ਰੀ ਅਕਾਲ, the city headlines ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਦੋਸਤ ਗਗਨ ਸਮਾ। ਦੋਸਤੋ, ਜੇ ਅਸੀਂ ਗੱਲ ਕਰ ਲਈਏ ਪੁਨਰ ਜਨਮ ਦੀ, ਤਾਂ ਅੱਜ ਕੱਲ੍ਹ ਸ਼ਾਇਦ ਕਿਤੇ ਨਾ ਕਿਤੇ ਤੁਸੀਂ ਦੇਖਿਆ ਹੋਊਗਾ ਕਿ ਬਹੁਤ ਜ਼ਿਆਦਾ ਘੱਟ ਲੋਕ ਹੁੰਦੇ ਨੇ ਜੋ ਪੁਨਰ ਜਨਮ ਤੇ ਵਿਸ਼ਵਾਸ ਕਰਦੇ ਨੇ। ਪਰ ਅੱਜ ਜਿਹੜੀ ਸ਼ਖਸੀਅਤ ਦੇ ਨਾਲ ਤੁਹਾਨੂੰ ਅਸੀਂ ਮਿਲਾਉਣ ਜਾ ਰਹੇ ਹਾਂ, ਉਹਨਾਂ ਵੱਲੋਂ ਇੱਕ ਮਿਸ਼ਨ ਵੀ ਚਲਾਇਆ ਜਾ ਰਿਹਾ ਕਿ ਕੋਈ ਵੀ ਜਿਹੜਾ ਲੋੜਵੰਦ ਪਰਿਵਾਰ ਹੈ ਉਹ ਭੁੱਖਾ ਨਾ ਸੌਵੇ। ਤੇ ਜਿਹੜੇ ਸਾਡੇ ਨਾਲ ਖਾਲਸਾ ਜੀ ਅੱਜ ਮੌਜੂਦ ਨੇ, ਸੱਚਮੁੱਚ ਹੀ ਉਹਨਾਂ ਦਾ ਪੁਨਰ ਜਨਮ ਹੋਇਆ ਤੇ ਇਸ ਦੇ ਸੰਬੰਧੀ ਉਹਨਾਂ ਦੇ ਨਾਲ ਅਸੀਂ ਗੱਲਬਾਤ ਵੀ ਜਿਹੜੀ ਕਰਦੇ ਹਾਂ। ਮੇਰੇ ਨਾਲ ਖਾਲਸਾ ਜੀ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਕੀ ਨਾਮ ਹੈ ਤੁਹਾਡਾ ਜੀ?
ਅਰਸ਼ਦੀਪ ਸਿੰਘ ਜੀ।
ਸੋ ਖਾਲਸਾ ਜੀ, ਗੱਲ ਕਰ ਲਈਏ ਤਾਂ ਤੁਹਾਡੀ ਇੱਕ ਵੀਡੀਓ ਵੀ ਜਿਹੜੀ ਕਾਫੀ ਵਾਇਰਲ ਹੋਈ ਸੀਗੀ, ਜਿਹਦੇ ਵਿੱਚ ਪੁਨਰ ਜਨਮ ਦੀ ਗੱਲ ਹੋਈ ਹੈ।
ਜੀ ਜੀ। ਹਾਂਜੀ ਹਾਂਜੀ।
ਪੁਨਰ ਜਨਮ ਦੀ ਗੱਲ ਕਰ ਲਈਏ, ਕਿਵੇਂ ਪਤਾ ਲੱਗਿਆ ਵੀ ਤੁਹਾਡਾ ਜਿਹੜਾ ਪੁਨਰ ਜਨਮ ਹੋਇਆ?
ਮੈਨੂੰ ਜਦੋਂ ਸਕੂਲ ਭੇਜਣ ਲੱਗੇ ਸੀ ਸਾਢੇ ਚਾਰ ਸਾਲ ਦੀ ਉਮਰ ਦੇ ਵਿੱਚ, ਤਾਂ ਭੰਮੀਪੁਰਾ ਨਾਲ ਹੀ ਪਿੰਡ ਆ ਆਪਣੇ, ਬਾਪੂ ਜੀ ਸਾਡੇ ਡਾਕਟਰ ਆ ਅਤੇ ਉਹ ਉੱਥੇ ਅਸੀਂ ਰਹਿੰਦੇ ਹੀ, ਰਿਹਾਇਸ਼ ਵੀ ਸਾਡੀ ਉੱਥੇ ਹੀ ਸੀਗੀ। ਤਾਂ ਉੱਥੇ ਜਦੋਂ ਮੈਨੂੰ ਸਕੂਲ ਭੇਜਣ ਦੀ ਜਿੱਦ ਕਰਨ ਲੱਗੇ ਤਾਂ ਵੀ ਹੁਣ ਭੇਜਣਾ ਹੀ ਭੇਜਣਾ ਗਾ। ਚਲੋ ਛੇ ਮਹੀਨੇ ਤਾਂ ਪਹਿਲਾਂ ਇਹ ਪਿਆਰ ਨਾਲ ਵੀ ਕਹਿੰਦੇ ਰਹੇ, ਫਿਰ ਇਹਨਾਂ ਨੇ ਕਿਹਾ ਵੀ ਹੁਣ ਇਹਨੇ ਤਾਂ ਲਾਉਣਾ ਤਾਂ ਹੈਗਾ ਹੀ ਆ ਸਕੂਲ। ਤਾਂ ਫਿਰ ਮੈਂ ਧਰਤੀ 'ਚ ਸਿਰ ਮਾਰਿਆ ਆਪਦਾ ਅਤੇ ਮੈਂ ਕਿਹਾ ਵੀ ਮੈਂ ਤਾਂ ਵੀ ਫਿਰੋਜ਼ਪੁਰ ਮੈਨੂੰ ਲੈ ਕੇ ਜਾਓ ਪਹਿਲਾਂ, ਵੀ ਜਿੱਥੇ ਮੈਂ ਪਿਛਲੇ ਜਨਮ 'ਚ ਸੀਗਾ, ਅਤੇ ਫਿਰ ਉਹ ਤੋਂ ਬਾਅਦ 'ਚ ਮੈਂ ਸਕੂਲ ਜਾਊਂਗਾ। ਪਹਿਲਾਂ ਮੈਨੂੰ ਮਿਲਾ ਕੇ ਲਿਆਓ ਅਤੇ ਉਸੇ ਕਲਾਸ 'ਚ ਹੀ ਲਾਓ ਜਿਹੜੀ ਕਲਾਸ 'ਚ ਮੈਂ ਪਹਿਲਾਂ ਉੱਥੇ ਪੜ੍ਹਦਾ ਸੀ।
ਖਾਲਸਾ ਜੀ, ਜੇ ਅਸੀਂ ਗੱਲ ਕਰ ਲਈਏ ਪੁਨਰ ਜਨਮ ਦੀ, ਤੁਹਾਡਾ ਇਸ ਘਰ ਦੇ ਵਿੱਚ ਪੁਨਰ ਜਨਮ ਹੋਇਆ ਤੇ ਪਿਛਲੇ ਜਨਮ ਦੀ ਥੋੜ੍ਹੀ ਜਿਹੀ ਅਸੀਂ ਗੱਲ ਕਰ ਲਈਏ, ਫਿਰੋਜ਼ਪੁਰ ਤੁਹਾਡਾ ਘਰ ਸੀਗਾ ਤੇ ਤੁਹਾਡੀ ਜਿਹੜੀ ਮੌਤ ਆ ਉਹ ਕਿਵੇਂ ਹੁੰਦੀ ਹੈ?
ਜੀ ਜੀ। ਹਾਂਜੀ ਹਾਂਜੀ। ਹਾਂਜੀ, ਉੱਥੇ ਮੇਰਾ ਐਕਸੀਡੈਂਟ ਹੋ ਗਿਆ ਸੀ ਜੀ। ਮੀਂਹ ਬਹੁਤ ਜ਼ਿਆਦਾ ਜਦੋਂ ਤੇਜ਼ ਨਹੀਂ ਆਪਾਂ ਵੇਖਦੇ ਨੇ ਕਈ ਵਾਰੀ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੁੰਦਾ, ਅਤੇ ਉਹਦੇ ਵਿੱਚ ਜਿਵੇਂ ਆਪਾਂ ਸਕੂਟੀ ਕਹਿ ਦਿੰਦੇ ਹਾਂ, ਬਾਈਕ ਵੀ ਕਹਿ ਦਿੰਦੇ ਹਾਂ, ਉਹ ਸਲਿੱਪ ਕਰ ਗਈ ਉਹ ਸਮੇਂ ਦੇ ਵਿੱਚ। ਤਾਂ ਸਲਿੱਪ ਕਰਕੇ ਅਤੇ ਮੂਹਰੋਂ ਆ ਰਹੀ ਸੀ ਬੱਸ, ਉਹਦੀ ਫੇਟ ਵੱਜੀ ਸਿਰ ਦੇ ਵਿੱਚ ਅਤੇ ਸੱਟ ਬਾਹਰ ਨਹੀਂ ਦਿਸ ਰਹੀ ਸੀ, ਅੰਦਰੂਨੀ ਸੱਟ ਵੱਜ ਗਈ ਸੀ, ਬਲੱਡ ਅੰਦਰ ਪੈਣ ਲੱਗ ਗਿਆ। ਮੈਂ ਉੱਦਾਂ ਹੀ ਆਪ ਹੀ ਉੱਠ ਕੇ ਘਰੇ ਚਲਿਆ ਗਿਆ ਅਤੇ ਘਰੇ ਜਾ ਕੇ ਸਾਡੇ ਘਰੇ ਫੰਕਸ਼ਨ ਚੱਲੀ ਜਾਂਦਾ ਸੀ ਉਸ ਟਾਈਮ ਕੋਈ, ਤਾਂ ਮੈਂ ਉੱਪਰ ਆਪਦਾ ਜਿਹੜਾ ਚੁਬਾਰੇ ਦੇ ਵਿੱਚ ਮੇਰਾ ਰੂਮ ਹੁੰਦਾ ਸੀ, ਉੱਥੇ ਜਾ ਕੇ ਮੈਂ ਬਸ ਪੈ ਗਿਆ। ਮੈਨੂੰ ਉਦੋਂ ਤੱਕ ਯਾਦ ਆ ਅਤੇ ਉਹ ਤੋਂ ਬਾਅਦ ਤਾਂ ਮੇਰੀ ਬਸ ਡੈਥ ਹੋ ਚੁੱਕੀ ਸੀ ਪੰਜ ਦਸ ਮਿੰਟਾਂ ਦੇ ਅੰਦਰ ਅੰਦਰ, ਕਿਉਂਕਿ ਉਹ ਬਲੱਡ ਅੰਦਰ ਪੈਣ ਲੱਗ ਗਿਆ ਸੀ। ਇਹ ਕਾਰਨ ਬਣਿਆ ਸੀ।
ਬਾਬਾ ਜੀ, ਜੇ ਅਸੀਂ ਗੱਲ ਕਰ ਲਈਏ, ਤੁਸੀਂ ਪਹਿਲਾਂ ਵੀ ਗੁਰਸਿੱਖ ਸੀ ਜਾਂ ਇਸ ਜਨਮ ਦੇ ਵਿੱਚ ਗੁਰਸਿੱਖ ਬਣੇ ਹੋ?
ਚਲੋ ਹੁਣ ਤਾਂ ਮਹਾਰਾਜ ਦਾ ਹੀ ਬਾਣਾ, ਬਾਣੀ ਨਾਲ ਆਪਾਂ ਵੱਧ ਜੁੜੇ ਵੇ ਹਾਂ, ਅਤੇ ਉੱਥੇ ਵੀ ਚਲੋ ਗੁਰਸਿੱਖੀ ਨਾਲ ਪਰਿਵਾਰ ਸਾਰਾ ਹੀ ਜੁੜਿਆ ਹੋਇਆ ਸੀ। ਪਹਿਲੇ ਦਿਨੋਂ ਗੁਰੂ ਘਰ ਵੀ ਜਾਂਦੇ ਸੀ, ਭਾਪਿਆਂ ਦੇ ਪਰਿਵਾਰ ਆਪਾਂ ਕਹਿ ਦਿੰਦੇ ਹੁੰਦੇ ਹਾਂ ਸ਼ਹਿਰਾਂ ਦੇ ਵਿੱਚ, ਉਹ ਪਰਿਵਾਰ ਨਾਲ ਰਿਲੇਟਡ ਸੀ, ਸਿੱਖੀ ਨਾਲ ਬਹੁਤ ਜੁੜੇ ਹੋਏ ਸੀ, ਪਰ ਅੰਮ੍ਰਿਤਧਾਰੀ ਨਹੀਂ ਸੀਗੇ। ਤਾਂ ਚਲੋ ਪਹਿਲੇ ਦਿਨੋਂ ਹੀ ਗੁਰੂ ਘਰ ਨਾਲ ਤਾਂ ਜੁੜੇ ਹੋਏ ਸੀਗੇ, ਪਰ ਮਹਾਰਾਜ ਨੇ ਜਿਹੜੀ ਇਹ ਮਹਾਨ ਸੇਵਾ ਬਖਸ਼ਣੀ ਸੀ ਤਾਂ ਕਰਕੇ ਇੱਥੇ ਭੇਜਿਆ। ਮੈਂ ਤਾਂ ਇਹਨੂੰ ਚੰਗੇ ਭਾਗ ਹੀ ਸਮਝਦਾ।
ਤੇ ਜੇ ਖਾਲਸਾ ਜੀ ਗੱਲ ਕਰ ਲਈਏ ਮੇਲ ਮਿਲਾਪ ਦੀ, ਫਿਰ ਅੱਜ ਕੱਲ੍ਹ ਵੀ ਪੁਰਾਣੇ ਪਰਿਵਾਰ ਦੇ ਨਾਲ ਤੁਹਾਡਾ ਮਿਲਾਪ ਹੁੰਦਾ, ਕਿਸ ਤਰ੍ਹਾਂ ਵਰਤਦੇ ਹੋ?
ਹਾਂਜੀ, ਬਿਲਕੁਲ ਪਰਿਵਾਰ ਵਾਂਗੂ ਹੀ ਵਰਤਦੇ ਹਾਂ ਆਪਾਂ ਅਜੇ ਵੀ ਉਹਨਾਂ ਨਾਲ। ਭੈਣ ਆ ਮੇਰੀ, ਉਹ ਅੰਮ੍ਰਿਤਸਰ ਸਾਹਿਬ ਵਿਆਹੇ ਵੇ ਆ, ਤਾਂ ਉਹਨਾਂ ਨਾਲ ਵੀ ਮੇਰਾ, ਉਹਨਾਂ ਨਾਲ ਤਾਂ ਪਹਿਲਾਂ ਵੀ ਬਹੁਤ ਜ਼ਿਆਦਾ ਪ੍ਰੇਮ ਸੀ ਅਤੇ ਹੁਣ ਵੀ। ਇੱਕ ਭਰਾ ਹੈਗਾ, ਉਹ ਸਾਰਾ ਕਾਰੋਬਾਰ ਵੇਖਦਾ ਉੱਥੇ, ਆਪਣੇ ਸ਼ੋਅਰੂਮ ਆ ਬੂਟਾਂ ਦੇ।
ਅਤੇ ਮਾਤਾ ਪਿਤਾ ਨੂੰ ਵੀ ਮੇਰਾ ਉਨਾ ਹੀ ਪਿਆਰ ਆ, ਮਾਤਾ ਨੂੰ ਵੀ ਮੈਂ ਜਦੋਂ ਮੇਰਾ ਜੀਅ ਕਰੇ ਮਿਲ ਕੇ ਵੀ ਉਹਨਾਂ, ਹੁਣ ਸੇਵਾ ਦੇ ਵਿੱਚ ਸਮਾਂ ਨਹੀਂ ਲੱਗਦਾ ਇੰਨਾ, ਤੁਸੀਂ ਵੀ ਦੱਸਿਆ ਵੀ ਰਿਸ਼ਤੇਦਾਰਾਂ 'ਚ ਨਹੀਂ ਜਾਂਦੇ ਆਪਾਂ, ਉੱਥੇ ਤਾਂ ਕੀ ਜਾਣਾ ਫਿਰ। ਅਤੇ ਫੋਨ 'ਤੇ ਗੱਲ ਜ਼ਰੂਰ ਹੁੰਦੀ ਰਹਿੰਦੀ ਹੈ, ਫੋਨ 'ਤੇ ਤਾਂ ਡੇਲੀ ਵਾਂਗੂ ਗੱਲ ਕਰੀਦੀ ਆ। ਪ੍ਰੇਮ ਆ ਜਿਹੜਾ ਉਹ ਰੂਹਾਂ ਦਾ ਆਪਾਂ ਕਹਿ ਲਈਏ ਉਹ ਉਵੇਂ ਹੀ ਬਰਕਰਾਰ ਆ ਹਜੇ ਵੀ, ਕਿਉਂਕਿ ਰੂਹਾਂ ਦੇ ਰਿਸ਼ਤੇ ਹੁੰਦੇ ਆ, ਇਹ ਨਹੀਂ ਮਿਟਦੇ, ਸਰੀਰ ਦੇ ਰਿਸ਼ਤੇ ਤਾਂ ਚਲੋ ਮਿਟ ਜਾਂਦੇ ਆ ਸਮਾਂ ਪਾ ਕੇ।
ਸੋ ਖਾਲਸਾ ਜੀ ਅਰਸ਼ਦੀਪ ਨੇ ਸਾਡੇ ਨਾਲ, ਇਹਨਾਂ ਦੇ ਜਿਹੜੇ ਵੱਡੇ ਭਰਾ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ। ਗੱਲਬਾਤ ਥੋੜ੍ਹੀ ਜਿਹੀ ਅਸੀਂ ਉਹਨਾਂ ਨਾਲ ਵੀ ਕਰਾਂਗੇ। ਤੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਆਇਆਂ ਨੂੰ ਜੀ।
ਅਰਸ਼ਦੀਪ ਖਾਲਸਾ ਜੀ ਨੇ ਇਹਨਾਂ ਦਾ ਜਿਹੜਾ ਪੁਨਰ ਜਨਮ ਹੋਇਆ, ਵੀਡੀਓ ਵੀ ਕਾਫੀ ਵਾਇਰਲ ਹੁੰਦੀ ਸੀ।
ਜੀ ਜੀ ਜੀ
ਇਹਨਾਂ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਸੀ ਵੀ ਮੈਂ ਫਰਸ਼ ਦੇ ਵਿੱਚ ਸਿਰ ਮਾਰਿਆ ਸੀ ਜਦੋਂ ਮੈਨੂੰ ਸਕੂਲ ਛੱਡ ਕੇ ਆਉਂਦੇ ਸੀ।
ਜੀ।
ਤੇ ਫਿਰ ਤੁਹਾਨੂੰ ਕਿੱਦਾਂ ਯਕੀਨ ਹੋਇਆ ਕਿ ਪਹਿਲੇ ਦਿਨੋਂ ਹੀ ਯਕੀਨ ਹੋ ਗਿਆ ਸੀ ਜਾਂ ਬਾਅਦ ਦੇ ਵਿੱਚ ਯਕੀਨ ਹੋਇਆ ਕਿ ਵਾਕਿਆ ਦੇ ਵਿੱਚ ਹੀ ਇਹਨਾਂ ਦਾ ਪੁਨਰ ਜਨਮ ਹੋਇਆ?
ਦੇਖੋ ਜੀ, ਸਾਨੂੰ ਪਹਿਲਾਂ ਤਾਂ ਯਕੀਨ ਬਿਲਕੁਲ ਨਹੀਂ ਹੋਇਆ, ਤੁਹਾਨੂੰ ਜਮਾਂ ਸੱਚ ਗੱਲ ਦੱਸਾਂਗੇ। ਸੱਚ ਲਈ ਆਪਾਂ ਹਮੇਸ਼ਾ ਭਾਵੇਂ ਆਪਾਂ ਨੂੰ ਜਾਨ ਵੀ ਦੇਣੀ ਪਵੇ ਅਸੀਂ ਤਿਆਰ ਆ, ਵੀ ਝੂਠ ਆਪਾਂ ਬੋਲਣਾ ਕਰਮ ਨਹੀਂ ਜਿਹੜੇ ਬਾਣੇ 'ਚ ਆਪਾਂ ਰਹਿੰਦੇ ਹਾਂ। ਸਾਡੇ 'ਚੋਂ ਕਿਸੇ ਨੇ ਵੀ ਯਕੀਨ ਨਹੀਂ ਕੀਤਾ ਸੀ। ਜਦੋਂ ਸਾਨੂੰ ਇਹਨੇ ਫਸਟ ਟਾਈਮ ਕਿਹਾ ਵਾ ਸਕੂਲ ਜਾਣ ਤੋਂ ਜਿੱਦ ਤੋਂ ਵੀ ਮੈਨੂੰ ਲਾਉਣਾ ਕਲਾਸ ਉੱਥੇ ਲਾਓ ਅਤੇ ਮੈਨੂੰ ਮਿਲਾ ਕੇ ਲਿਆਓ, ਸੀਗਾ ਵੀ ਸਕੂਲ ਜਾਣ ਮਾਰਾ ਕਹਿ ਰਿਹਾ ਏ, ਵੈਸੇ ਹੀ ਕੋਈ ਗੱਲਬਾਤ ਦਿਮਾਗ 'ਚ ਰਹਿ ਗਈ ਹੋਣੀ ਆ। ਅਤੇ ਜੇ ਇਹ ਲਗਾਤਾਰ ਕਹਿਣੋਂ ਹਟਿਆ ਹੀ ਨਹੀਂ, ਅਸੀਂ ਲਗਾਤਾਰ ਇਹ 'ਤੇ ਯਕੀਨ ਕੀਤਾ ਨਹੀਂ ਕਈ ਦਿਨ। ਜਿਵੇਂ ਆਪਾਂ ਕਿਸੇ ਨੂੰ ਵੀ ਯਕੀਨ ਨਹੀਂ ਆਉਂਦਾ, ਅੱਜ ਕੱਲ੍ਹ ਵੀ ਇਸ ਗੱਲ 'ਤੇ ਕਿੰਤੂ ਹੁੰਦਾ, ਉਹਨਾਂ ਦਾ ਵੀ ਕਸੂਰ ਨਹੀਂ, ਕਿਉਂ ਕਰਕੇ ਇਸ ਗੱਲ 'ਤੇ ਯਕੀਨ ਆਉਂਦਾ ਹੀ ਨਹੀਂ। ਵੈਸੇ ਗੱਲ ਹੀ ਇੰਨੀ ਅਚਰਜ ਆ, ਕਿਉਂ ਕਰਕੇ ਹਰੇਕ ਨਾਲ ਨਹੀਂ ਹੁੰਦੀ ਇਹ, ਇਹ ਕਿਤੇ ਕਿਤੇ ਗੱਲ ਮਹਾਰਾਜ ਦੀ ਕਿਰਪਾ ਨਾਲ ਕਲਾ ਵਰਤਦੀ ਆ। ਥੋੜ੍ਹੇ ਦਿਨ ਬਾਅਦ 'ਚ ਸਾਡੇ ਫਾਦਰ ਸਾਹਿਬ, ਉਹਨਾਂ ਦੇ ਫਰੈਂਡ ਸੀਗੇ ਡਾਕਟਰ ਜਰਨੈਲ ਸਿੰਘ ਜੀ, ਹੁਣ ਵੀ ਹੈਗੇ ਨੇ ਮਾਸਟਰ ਜੀ ਜਰਨੈਲ ਸਿੰਘ ਭੰਮੀਪੁਰਾ ਕਲਾਂ। ਜੇ ਆਪਾਂ ਚਾਹੀਏ ਆਪਾਂ ਹੁਣ ਵੀ ਉਹਨਾਂ ਨਾਲ ਵੀ ਇੰਟਰਵਿਊ ਕਰ ਵੀ ਸਕਦੇ ਹਾਂ। ਉਹਨਾਂ ਨੇ ਸਾਰਾ ਹਾਲਾਤ ਇਹ ਦੇਖੇ ਹੋਏ ਨੇ। ਮਾਸਟਰ ਜਰਨੈਲ ਸਿੰਘ ਉਹ ਆਪਣੇ ਘਰੇ ਆਉਂਦੇ ਹੁੰਦੇ ਸੀ ਅਤੇ ਅਰਸ਼ ਨਾ ਚਾਕ ਨਾਲ ਟੇਢਾ ਮੇਢਾ ਜਿਹਾ ਨਕਸ਼ਾ ਨਕਸ਼ਾ ਜਿਹਾ ਬਣਾਉਂਦਾ ਹੁੰਦਾ ਸੀ। ਕਹਿੰਦਾ ਹੁੰਦਾ ਸੀ ਵੀ ਕੈਂਟ ਵਿੱਚ ਨਿੰਮ ਵਾਲਾ ਚੌਂਕ ਆ ਅਤੇ ਥੋੜ੍ਹੀ ਜਿਹੀ ਦੂਰੀ 'ਤੇ ਜਾ ਕੇ ਖੱਬੀ ਸਾਈਡ ਸਾਡਾ ਘਰ ਆ। ਉਹਨਾਂ ਨੇ ਜਦੋਂ ਇਹਨੂੰ ਵੇਖਿਆ ਨਾ ਐਂ ਕਰਦੇ ਨੂੰ, ਉਹ ਕਹਿੰਦੇ ਵੀ ਨਿੰਮ ਵਾਲਾ ਚੌਂਕ ਸੱਚੀ ਹੈਗਾ ਉੱਥੇ, ਅਤੇ ਵੀ ਤੁਸੀਂ ਇਗਨੋਰ ਨਾ ਕਰੋ, ਆਪਾਂ ਲੈ ਕੇ ਚੱਲ ਗਏ ਅਰਸ਼ਦੀਪ ਨੂੰ, ਵੀ ਜੇ ਸੱਚ ਹੋਇਆ ਤਾਂ ਠੀਕ ਆ, ਜੇ ਗੱਲ ਝੂਠੀ ਹੋਈ ਤਾਂ ਆਪਾਂ ਨੂੰ ਫਿਰ ਇਹਨੂੰ ਅਸੀਂ ਪਹਿਲਾਂ ਕਹਿ ਤਾ ਵੀ ਜੇ ਗੱਲ ਝੂਠੀ ਹੋਈ ਫਿਰ ਸਕੂਲ ਲਾ ਦੇਣਾ ਤੈਨੂੰ ਅਸੀਂ ਆਉਣ ਸਾਰ। ਅਤੇ ਇਹ ਕਹਿੰਦਾ ਵੀ ਠੀਕ ਆ, ਮੈਨੂੰ ਮਨਜ਼ੂਰ ਆ। ਅਤੇ ਅਸੀਂ ਸਾਰੇ ਚਲੇ ਗਏ, ਲੈ ਕੇ ਚਲੇ ਗਏ, ਸਾਰੇ ਉੱਥੇ ਗਏ। ਅਤੇ ਕੁਦਰਤੀ ਜਦੋਂ ਅਸੀਂ ਬੱਸ 'ਤੇ ਉਤਰ ਕੇ ਅਸੀਂ ਜਾ ਰਹੇ ਸੀ ਤਾਂ ਨਾ ਉਹ ਜਗ੍ਹਾ ਉਹ ਆ ਗਈ ਜਿੱਥੇ ਇਹਦਾ ਐਕਸੀਡੈਂਟ ਹੋਇਆ ਸੀ ਮੀਂਹ ਦੇ ਵਿੱਚ, ਜਿਹੜੀ ਤੁਹਾਨੂੰ ਹੁਣ ਦੱਸੀ ਅਰਸ਼ ਨੇ ਗੱਲ। ਜਦੋਂ ਉਹ ਜਗ੍ਹਾ 'ਤੇ ਆਏ ਤਾਂ ਨਾ ਉੱਥੇ ਜਾ ਕੇ ਸਹਿਮ ਗਿਆ, ਡਰ ਗਿਆ ਅਰਸ਼ ਪੂਰਾ, ਅਤੇ ਬੇਹੋਸ਼ ਹੋਏ ਦੇ ਹਾਲਤ 'ਚ ਡਿੱਗ ਪਿਆ ਥੱਲੇ, ਐ ਲੇਟ ਗਿਆ ਉਹੀ ਜਗ੍ਹਾ ਦੇ ਉੱਪਰ, ਐ ਸੜਕ 'ਤੇ ਵਿਚਾਲੇ ਹੀ ਲੇਟ ਗਿਆ। ਸਾਡੇ ਸਾਰੇ ਘਰ ਦੇ ਡਰ ਗਏ ਵੀ ਬੱਚੇ ਨੂੰ ਕੁਛ ਹੋ ਨਾ ਜਾਵੇ। ਹੁਣ ਦੇਖ ਲਓ ਸਾਢੇ ਕੁ ਚਾਰ ਸਾਲ ਦਾ ਤਾਂ ਸੀਗਾ, ਡਰਨਾ ਤਾਂ ਸੀਗਾ ਹੀ ਸਾਰਿਆਂ ਨੇ, ਮਾਂ ਪਿਓ ਡਰ ਗਏ ਵੀ ਕੋਈ ਗੱਲ ਨਾ ਹੋ ਜੇ ਇਹਨਾਂ ਨੂੰ ਹੋਣੀ। ਅਸੀਂ ਉਹ ਤੋਂ ਬਾਅਦ 'ਚ ਆਉਣ ਦਾ ਫੈਸਲਾ ਬਣਾ ਲਿਆ ਵੀ ਅੱਜ ਤਾਂ ਅਸੀਂ ਵਾਪਸ ਜਾਣਾ ਪਿੰਡ। ਪਰ ਅਸੀਂ ਪਹਿਲਾਂ ਉੱਥੇ ਲਿਖਾ ਤਾ ਵੀ ਇਸ ਤਰ੍ਹਾਂ ਸਣੀ ਭੰਡਾਰੀ ਨਾਮ ਦੱਸਦਾ, ਅਮਰੀਕ ਬੂਟ ਹਾਊਸ ਇਹਨਾਂ ਨੇ ਦੱਸਿਆ, ਆਪਣੇ ਮਾਂ ਪਿਤਾ ਦਾ ਨਾਮ ਜਸਵਿੰਦਰ ਸਿੰਘ, ਮਾਤਾ ਦਾ ਨਾਮ, ਭੈਣ ਦਾ ਅਤੇ ਭਰਾ ਦਾ ਨਾਮ ਦੱਸਦਾ, ਇੱਥੇ ਘਰ ਦੱਸਦਾ, ਜੇ ਕੋਈ ਹੋਇਆ ਤਾਂ ਸਾਡੇ ਨਾਲ ਸੰਪਰਕ ਕਰੋ। ਉਦੋਂ ਲੈਂਡਲਾਈਨ ਨੰਬਰ ਹੁੰਦੇ ਸੀ। ਅਸੀਂ ਇਹ ਜੇ ਲਿਖਾ ਕੇ ਤੁਰੇ ਸੀ ਉੱਥੋਂ ਅਤੇ ਉਹਨਾਂ ਦੇ ਫੋਨ ਆਉਣੇ ਸ਼ੁਰੂ ਵੀ ਹੋ ਗਏ ਵੀ ਸਾਡਾ ਪੁੱਤ ਸੀਗਾ ਸਣੀ ਅਤੇ ਉਹ ਆਈਂ ਉਹਨੇ ਸਰੀਰ ਛੱਡਿਆ ਅਤੇ ਆਈਂ ਉਹਦੀ ਡੈਥ ਹੋਈ ਆ, ਮੈਂ ਹੀ ਉਹਦਾ ਫਾਦਰ ਸਾਹਿਬ ਬੋਲ ਰਿਹਾ ਹਾਂ। ਉਹਨੇ ਫੋਨ 'ਤੇ ਗੱਲ ਕੀਤੀ ਜਦੋਂ, ਅਤੇ ਫਿਰ ਅਗਲੇ ਦਿਨ ਵਾਪਸ ਆਪਾਂ ਦੁਬਾਰੇ ਗਏ ਫਿਰੋਜ਼ਪੁਰ ਦੇ ਵਿੱਚ। ਫਿਰ ਉੱਥੇ ਨਿੰਮ ਵਾਲੇ ਚੌਂਕ ਵਿੱਚ ਫਿਰ ਸਾਰਾ ਸ਼ਹਿਰ ਹੀ ਦੇਖਣ ਆਇਆ ਸੀ। ਆਜ ਤੱਕ ਅਤੇ ਸਟਾਰ ਨਿਊਜ਼ ਚੈਨਲ 'ਤੇ ਸਾਰੀ ਕਵਰੇਜ ਹੋਈ ਆ। ਇੱਕ ਗੱਲ ਮੈਂ ਤੁਹਾਨੂੰ ਗੱਲ ਦੇ ਵਿੱਚ ਕਹਿਣੀ ਚਾਹੂੰਗਾ, ਜਿਵੇਂ ਹੁਣ ਆਪਾਂ ਇਹ ਗੱਲ ਕਰ ਰਹੇ ਹਾਂ ਨਾ, ਕਈਆਂ ਨੂੰ ਲੱਗਦਾ ਹੋਣਾ ਕਿਤੇ ਵੈਸੇ ਹੀ ਫੇਮ ਲੈਣ ਦੇ ਮਾਰੇ ਜਾਂ ਚਰਚਾ 'ਚ ਆਉਣ ਮਾਰੇ ਨਾ ਗੱਲ ਕਰਦੇ ਹੋਣ। ਇਸ ਲਈ ਮੈਂ ਬੇਨਤੀ ਕਰਦਾ, ਕੋਈ ਸਾਨੂੰ ਫੇਮ ਦੀ ਲੋੜ ਨਹੀਂ, ਕੋਈ ਸਾਨੂੰ ਚਰਚਾ ਦੀ ਲੋੜ ਨਹੀਂ। ਸਾਨੂੰ ਸਤਿਗੁਰ ਨੇ ਏਡੀ ਮਹਾਨ ਸੇਵਾ ਦਿੱਤੀ ਆ, ਸਾਡੇ ਤਾਂ ਇਹ ਸਾਡੇ ਸ਼ੌਂਕ ਸ਼ੌਂਕ ਤਾਂ ਮਿਟ ਗਏ, ਤਾਂ ਗੁਰੂ ਨੂੰ ਸਮਰਪਿਤ ਹੋ ਕੇ ਤੁਰੇ ਆ, ਗੁਰੂ ਦੀਆਂ ਖੁਸ਼ੀਆਂ ਮਿਲ ਜਾਣ ਇੰਨਾ ਹੀ ਬੜਾ। ਸਾਨੂੰ ਚਰਚਾ 'ਚ ਆਉਣ ਦੀ ਲੋੜ ਨਹੀਂ। ਇਹ ਤਾਂ ਵੀਰਾ ਕਰਨ ਆਇਆ ਸੀ ਅੱਖਰ ਚੈਨਲ ਤੋਂ, ਕੁਦਰਤੀ ਗੱਲਾਂ ਗੱਲਾਂ 'ਚ ਗੱਲ ਪ੍ਰਗਟ ਹੋ ਗਈ। ਵੈਸੇ ਤਾਂ ਦੋ ਹਜ਼ਾਰ ਦੋ ਦੀ ਗੱਲ ਹੋਈ ਹੋਈ ਹੈ ਇਹ, ਇਹ ਉਦੋਂ ਸਾਰਾ ਕੁਛ ਹੋ ਗਿਆ ਸੀ, ਹੁਣ ਤਾਂ ਇਹ ਦੁਬਾਰੇ ਪ੍ਰਗਟ ਹੋ ਗਈ ਗੱਲ। ਬਸ ਅਕਾਲ ਪੁਰਖ ਦੀ ਰਜ਼ਾ ਸੀ ਵੀ ਸਮਾਂ ਆਉਣਾ ਸੀ ਵੀ ਉੱਤੇ ਜਦੋਂ ਇਹ ਆਪਾਂ ਕਿਤੋਂ ਵੀ ਵੈਰੀਫਾਈ ਕਰ ਸਕਦੇ ਹਾਂ। ਜਿਵੇਂ ਹੁਣ ਵੀਰ ਵੀ ਆਏ ਆ, ਜਿਵੇਂ ਇਹ ਵੀ ਜ਼ਿੰਮੇਵਾਰੀ ਨਾਲ ਇੰਟਰਵਿਊ ਕਰ ਰਹੇ ਆ ਨਾ, ਐਂ ਨਹੀਂ ਵੀ ਤੁਹਾਨੂੰ ਝੂਠੀ ਇੰ- ਅਸੀਂ ਜਾਣਕਾਰੀ ਦੇ ਰਹੇ ਹਾਂ। ਤੁਸੀਂ ਫਿਰੋਜ਼ਪੁਰ ਜਾ ਕੇ ਵੀ ਜਦੋਂ ਮਰਜ਼ੀ ਪਤਾ ਕਰ ਸਕਦੇ ਹੋ, ਬਾਨਵੇਂ ਪੰਜ ਸੌ ਸੱਤਰ ਛੇ ਹਜ਼ਾਰ ਇੱਕ, nine two five seven zero six triple zero one ਇਹ ਨੰਬਰ ਆ ਸਾਡਾ, ਸੰਪਰਕ ਕਰ ਸਕਦੇ ਹੋ। ਪੂਰੀ ਇੱਕ ਤਰ੍ਹਾਂ ਵੈਰੀਫਾਈ ਕਰੋ, ਫਿਰ ਤੁਸੀਂ ਆਪਦਾ ਜੋ ਮਰਜ਼ੀ ਵਿਚਾਰ ਦੇ ਦਿਓ, ਤੁਹਾਡੀ ਮਰਜ਼ੀ ਆ, ਸਭ ਨੂੰ ਬੋਲਣ ਦਾ ਹੱਕ ਆ। ਉਹ ਤੋਂ ਬਾਅਦ ਜਦੋਂ ਫਿਰ ਅਸੀਂ ਉੱਥੇ ਨਿੰਮ ਵਾਲੇ ਚੌਂਕ ਦੇ ਵਿੱਚ ਸਾਰੇ ਆਏ, ਪਿੱਛੇ ਆ ਗਏ, ਸਾਰਾ ਸ਼ਹਿਰ ਆਇਆ ਸੀ ਉਦੋਂ, ਉਹ ਕਰਕੇ ਤਕੜੇ ਘਰ ਦਾ ਸੀ ਮੁੰਡਾ ਇਹ, ਕਹਿੰਦੇ ਸੀ ਵੀ ਉਹ ਸਣੀ ਮੁੰਡਾ ਜਿਹੜਾ ਮਤਲਬ ਆਇਆ ਹੋਇਆ ਸੀ ਵੀ ਉਹ ਆਇਆ ਵਾ ਅਤੇ ਆਪਾਂ ਦੇਖਣ ਜਾਣਾ। ਸਾਰਾ ਸ਼ਹਿਰ ਆਇਆ ਹੋਇਆ ਸੀ, ਸਾਰੇ ਪਿੱਛੇ ਖੜ੍ਹ ਗਏ। ਇਹਨੂੰ ਮਤਲਬ ਕੁਛ ਲੋਕਾਂ ਨੇ ਟੀਚਰ ਨਾਲ ਕਿਹਾ ਵੀ ਹੁਣ ਚੱਲ ਫਿਰ ਸਣੀ ਆਪਦੇ ਘਰੇ ਜਾ ਦਿਖਾ ਕਿੱਥੇ ਆ ਤੇਰਾ ਘਰ, ਮੈਂ ਦੇਖਿਆ ਅੱਖੀਂ ਸਾਰਾ ਕੁਛ। ਅਤੇ ਇਹ ਕਹਿੰਦਾ ਆ ਜਾਓ ਫਿਰ ਦਿਖਾ ਦਿੰਦੇ ਹਾਂ। ਇਹ ਵੀ ਪੂਰਾ ਹੱਸ ਕੇ ਗੱਲ, ਇਹ ਪਹਿਲਾਂ ਵੀ ਮਖੌਲੀਆ ਹੁੰਦਾ ਸੀ ਉੱਥੇ, ਹੁਣ ਤਾਂ ਜ਼ਿਆਦਾ ਇਹ ਚੁੱਪ ਹੀ ਰਹਿੰਦਾ ਅਤੇ ਸੇਵਾ 'ਚ ਹੀ ਰਹਿੰਦਾ। ਪਹਿਲਾਂ ਇਹ ਜਨਮ ਵਾਲੇ ਇਹਦੇ ਯਾਰ ਬੇਲੀ ਦੱਸਦੇ ਆ ਵੀ ਉਦੋਂ ਇਹ ਮਖੌਲੀਆ ਹੁੰਦਾ ਸੀਗਾ, ਇਹ ਹੱਸ ਕੇ ਐਂ ਟਿੱਚਰ ਟੁੱਚਰ ਕਰਦਾ ਰਹਿੰਦਾ ਸੀ। ਉਵੇਂ ਉਹਨੂੰ ਟਿੱਚਰ ਕੀਤੀ ਇਹਨੇ, ਕਹਿੰਦਾ ਆ ਜਾ ਮੈਂ ਲੈ ਚੱਲਦਾ। ਇਹ ਮੂਹਰੇ ਮੂਹਰੇ ਤੁਰੇ, ਅਸੀਂ ਸਾਰਾ ਸ਼ਹਿਰ ਇਹਦੇ ਪਿੱਛੇ ਪਿੱਛੇ ਤੁਰੇ ਜਾਈਏ। ਉਵੇਂ ਜਾ ਕੇ ਜਿਵੇਂ ਸਾਨੂੰ ਦੱਸਦਾ ਸੀ ਨਹਿਮ ਵਾਲੇ ਚੌਂਕ ਤੋਂ ਅਗਾਂਹ ਲੈਫਟ ਮੁੜ ਕੇ ਰਸਤੇ 'ਚ ਆਪਦੇ ਯਾਰਾਂ ਬੇਲੀਆਂ ਨੂੰ ਜਿਹੜੇ ਘਰ ਹੁੰਦੇ ਸੀ ਉਹਨਾਂ ਨੂੰ ਮਿਲਦਾ ਹੱਸਦਾ ਜਾਵੇ, ਹੋਰ ਠੀਕ ਆ ਤੂੰ ਵੀਰੇ, ਹੋਰ ਮਾਤਾ ਤੂੰ ਠੀਕ ਆ, ਐਂ ਮਿਲਦਾ ਹੀ ਜਾਵੇ। ਐਂਡ 'ਤੇ ਜਾ ਕੇ ਆਪਦੇ ਘਰਾਂ ਮੂਹਰੇ ਖੜ੍ਹ ਗਿਆ ਜਿੱਥੇ ਇਹਨਾਂ ਦਾ ਘਰ ਸੀ। ਆਪਾਂ ਦਾਦੀ ਕਹਿ ਦਿੰਦੇ ਹਾਂ, ਇਹ ਝਾਈ ਕਹਿ ਦਿੰਦੇ ਆ ਪਿੰਡ ਭਾਪਿਆਂ ਦੇ ਪਰਿਵਾਰਾਂ 'ਚ। ਇਹ ਆਪਦੀ ਝਾਈ ਨੂੰ ਦੇਖ ਕੇ ਕਹਿੰਦਾ ਵੀ ਝਾਈ ਤੁਸੀਂ ਗੇਟਾਂ ਦਾ ਜਿਹੜਾ ਮੇਰਾ ਫੇਵਰਟ ਕਲਰ ਸੀ ਉਹ ਬਦਲਤਾ ਇਸ ਤਰ੍ਹਾਂ ਬਲੂ ਤੋਂ, ਹੁਣ ਤੁਸੀਂ ਇਹ ਕਰਤਾ। ਇਹਦੀ ਦਾਦੀ ਤੈਨੂੰ ਦੇਖਣ ਸਾਰ ਹੀ ਸਮਝ ਗਈ ਸੀ, ਕਿਉਂ ਕਰਕੇ ਤੁਹਾਡਾ ਚਿਹਰਾ ਮੋਹਰਾ ਸੀ ਨਾ ਉਹ ਜਮਾਂ ਹੀ ਪਹਿਲਾਂ ਵਾ- ਮਿਲਦਾ ਵਾ। ਗੱਡੀ 'ਚੋਂ ਲਿਆਈ ਆਪਾਂ ਦਿਖਾ ਤੁਹਾਨੂੰ ਦਿਖਾ ਵੀ ਦਿੰਦੇ ਹਾਂ ਅਸੀਂ। ਉਸ ਟਾਈਮ ਨਾ ਮੈਗਜ਼ੀਨ 'ਤੇ ਛਪੀ ਸੀ ਸਾਰੀ ਖਬਰ ਇਹ, ਅਤੇ ਉਹਦੀ ਸ਼ਕਲ ਸੀ ਨਾ ਉਹ ਪਹਿਲਾਂ ਨਾਲ ਜ਼ਿਆਦਾ ਮਿਲਦੀ ਸੀ ਹੁਣ ਨਾਲੋਂ, ਅਤੇ ਉਹ ਤਾਂ ਇਹਨੂੰ ਦੇਖਣ ਸਾਰ ਹੀ ਪਹਿਚਾਣ ਗਈ ਸੀ ਵੀ ਸਾਡਾ ਸਨੀ ਵਾਪਸ ਆ ਗਿਆ। ਫਿਰ ਜਾ ਕੇ ਆਪਦੀ ਦਾਦੀ ਨੂੰ ਇਹ ਬਹੁਤ ਘੁੱਟ ਕੇ ਮਿਲਿਆ, ਰੋਈ ਗਿਆ, ਵੈਰਾਗ ਕਰੀ ਗਿਆ ਬਹੁਤ ਟਾਈਮ। ਅਤੇ ਉਹ ਤੋਂ ਬਾਅਦ ਫਿਰ ਇਹ ਆਪਦੇ ਕਮਰੇ 'ਚ ਲੈ ਗਿਆ, ਜਿੱਥੇ ਜਾ ਕੇ ਤੁਹਾਨੂੰ ਇਹਨੇ ਦੱਸਿਆ ਵੀ ਮੇਰੀ ਡੈਥ ਹੋਈ ਸੀ। ਉਸ ਟਾਈਮ ਆਹ ਜੋ ਸਾਡੇ ਕੋਲ ਜਿੰਨੇ ਕੁ ਪ੍ਰੂਫ ਨੇ ਨਾ, ਇੱਕ ਤਾਂ ਆਹ ਕਿਤਾਬ ਛਪੀ ਸੀ, ਮੰਨੋ ਭਾਵੇਂ ਨਾ ਮੰਨੋ ਮੌਤ ਤੋਂ ਬਾਅਦ ਸੱਚ। ਇਹਦੇ ਵਿੱਚ ਆਹ ਇਹਦੀ ਫੋਟੋ ਆ ਅਰਸ਼ਦੀਪ ਦੀ, ਆਹ ਜਿਹੜੀ ਨੇ ਉੱਥੇ ਜਾ ਕੇ ਆਪ ਕਲਿੱਕ ਕੀਤੀ ਸੀ, ਦੱਸਿਆ ਸੀ ਵੀ ਮੇਰੀ ਫੋਟੋ ਆ। ਆਹ ਸ਼ਕਲਾਂ ਤੋਂ ਉਹਨੇ ਤੁਸੀਂ ਆਪ ਵੀ ਦੇਖ ਸਕਦੇ ਹੋ ਨਾ। ਆਹ ਸਾਡੇ ਚਲੋ ਹੋਣ ਵਾਲੇ ਪਰਿਵਾਰ ਦੀ ਆ। ਲੇਖਕ ਨੇ ਹਰਬੰਤ ਸਿੰਘ, ਇਹਨਾਂ ਦਾ ਮਿਲਣ ਦਾ ਪਤਾ ਸ਼੍ਰੀ ਗੁਰੂ ਤੇਗ ਬਹਾਦਰ Gurmat Sabha, H A ਤਿੰਨ ਸੌ ਉਨਾਸੀ, Punjab housing board, Bhai Randhir Singh Nagar, Ludhiana. ਇਹ ਆਪਾਂ ਜੇ ਕਿਸੇ ਨੇ ਲੈਣੀ ਹੋਵੇ ਕਿਤਾਬ ਹੋਰ ਹੈ ਨਾ। ਆਹ ਦੇਖੋ, ਇਹਦੇ ਵਿੱਚ ਉਹ ਇਕੱਲੇ ਇਕੱਲੇ ਉਹ ਕਰੈਕਟਰ ਦੱਸੇ ਹੋਏ ਆ ਜਿਨ੍ਹਾਂ ਨਾਲ ਵਾਕਈ ਇਹ ਚੀਜ਼ਾਂ ਹੋਈਆਂ ਹੋਈਆਂ। ਜਿਵੇਂ ਇਹਦੇ ਵਿੱਚ ਅਰਸ਼ਦੀਪ ਦੀ ਹੈਗੀ ਆ ਦੇ ਅੱਠ ਨੰਬਰ 'ਤੇ, ਅਰਸ਼ਦੀਪ ਸਿੰਘ ਬੱਚਾ ਜੋ ਪਹਿਲੇ ਜਨਮ ਬਾਰੇ ਦੱਸਦਾ ਏ, ਤੇਤੀ ਸਫੇ 'ਤੇ। ਆਹ ਛਪੀ ਸੀ ਮਹਾਨਗਰ ਕਹਾਣੀਆਂ ਤਿੰਨ ਮਈ ਦੋ ਹਜ਼ਾਰ ਦੋ। ਆਹ ਉੱਥੇ ਜਾ ਕੇ ਜਿਹੜੀ ਫੋਟੋ ਇਹਨੇ ਲਿਖਿਆ ਅਰਸ਼ਦੀਪ ਕਾ ਡਬਲ ਰੋਲ, ਇਹਦੇ 'ਤੇ ਉਹ ਸਾਰੀ ਗੱਲਬਾਤ ਉਹਨਾਂ ਨੇ ਦੱਸੀ ਹੋਈ ਆ ਉਦੋਂ ਦੀ। ਆਹ ਦੇਖੋ, ਆਹ ਫੋਟੋ ਆ ਗਈ, ਆਹ ਹੁਣ ਵਾਲੀ ਆ ਨਾ, ਮਾਤਾ ਬਾਪੂ ਦੀ ਸਾਡਿਆਂ ਦੀ ਭੰਮੀ ਪਰੇ ਸੀ ਅਸੀਂ ਉਦੋਂ, ਉੱਥੋਂ ਦੀ ਆ। ਆਹ ਇਹਦੇ ਉੱਥੋਂ ਵਾਲੇ ਮਾਤਾ ਜੀ ਆ, ਫਿਰੋਜ਼ਪੁਰ ਵਾਲੇ। ਆਹ ਅਰਸ਼ ਆਪ ਆ।
ਬਿਲਕੁਲ ਸੇਮ ਨੇ ਜੋ
ਹਾਂ, ਹਜੇ ਤੁਹਾਨੂੰ ਹੋਰ ਦਿਖਾਉਣਾ। ਆਹ ਇਹਦੀ ਇੱਕ ਹੋਰ ਲੌਜੀਕਲੀ ਗੱਲ ਜੀ ਆ ਵੀਰੇ, ਵੀ ਇਹਨਾਂ ਨੇ ਕੇਸ ਕਤਲ ਕਰਾਤੇ ਸੀ ਪਹਿਲੇ ਜਨਮ 'ਚ, ਤੇ ਉਦੋਂ ਥੋੜ੍ਹੇ ਸੱਤ ਕੁ ਦਿਨਾਂ ਜਿਵੇਂ ਥੋੜ੍ਹੇ ਦਿਨਾਂ ਬਾਅਦ 'ਚ ਹੀ ਸਰੀਰ ਛੱਡ ਗਿਆ ਸੀ। ਐਂਡ ਵਾਲੀ ਫੋਟੋ ਹੈ ਇਹਦੀ ਪਿਛਲੇ ਜਨਮ ਦੀ, ਐਂਡ ਵਾਲੀ। ਨਹੀਂ ਤਾਂ ਇਹਦੇ ਕੇਸ ਹੁੰਦੇ ਸੀਗੇ, ਇੱਥੋਂ ਇਹਨੇ ਕੇਸ ਕਤਲ ਕਰਾ ਕੇ ਆਹ ਫੋਟੋ ਖਿਚਾਈ ਸੀ, ਬਸ ਥੋੜ੍ਹੇ ਦਿਨ ਬਾਅਦ 'ਚ ਹੀ ਸਰੀਰ ਛੱਡ ਗਿਆ ਸੀ। ਆਹ ਸਾਰਾ ਪਰਿਵਾਰ ਬੈਠਾ, ਫੈਮਿਲੀ ਇਹਨਾਂ ਦੀ। ਆਹ ਤੁਸੀਂ ਦੇਖੋ, ਆਹ ਤੁਹਾਨੂੰ ਐਂ ਲੱਗੂ ਵੀ ਦੋਨੇ ਭਰਾ ਹੀ ਬੈਠੇ ਆ। ਆਹ ਦਮਨ ਆ, ਹੁਣ ਚਲੋ ਵੱਡਾ ਹੋ ਗਿਆ, ਪਹਿਲਾਂ ਛੋਟਾ ਹੁੰਦਾ ਸੀ। ਆਹ ਇਹਦੇ ਬਾਪੂ ਜੀ ਫਾਦਰ ਸਾਹਿਬ ਨੇ, ਆਹ ਇਹਦੇ ਮਾਤਾ ਜੀ ਨੇ, ਆਹ ਅਰਸ਼ ਆਪ ਬੈਠਾ। ਇਹ ਪਹਿਲੇ ਉੱਥੋਂ ਵਾਲੇ ਨੇ, ਫਿਰੋਜ਼ਪੁਰ ਵਾਲੀ ਫੈਮਿਲੀ। ਅਤੇ ਆਹ ਆਪਾਂ ਜਿਹੜੀ ਇਹਦੀ ਆਪਾਂ ਝਾਈ ਦੀ ਗੱਲ ਕਰਦੇ ਹਾਂ, ਆਹ ਇਹ ਦਾਦੀ ਜੀ। ਇਹ ਇਹ ਉਸ ਟਾਈਮ ਦੀਆਂ ਤੁਹਾਨੂੰ ਮੈਂ ਤਾਂ ਦਿਖਾਈਆਂ ਵੀ ਜਿੰਨੇ ਕੁ ਸਾਡੇ ਕੋਲ ਪਏ ਨੇ। ਅਤੇ ਬਾਕੀ ਇੱਕ ਗੱਲ ਮੈਂ ਹੋਰ ਕਰਨੀ ਚਾਹੁੰਦਾ, ਇੱਕ ਮੁੰਡਾ ਹੈਗਾ ਇੰਦੀ ਜਸਵਾਲ, ਤੁਸੀਂ ਸੁਣਿਆ ਹੋਊਗਾ, ਫੇਸਬੁੱਕ 'ਤੇ ਹੈਗਾ ਨਾ, ਉਹਨਾਂ ਨਾਲ ਕੋਈ ਗੱਲ ਕਰ ਰਿਹਾ ਸੀ ਭਾਈ ਅੰਮ੍ਰਿਤ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਬਾਰੇ, ਹੁਣ ਚੱਲਿਆ ਹੋਇਆ ਨਾ ਵਿਵਾਦ, ਅਤੇ ਉਹ ਗੱਲ ਕਰਦਾ ਕਰਦਾ ਮਤਲਬ ਉਹਨੇ ਵਿੱਚ ਅਰਸ਼ਦੀਪ ਦੀ ਡੇਲੀ ਪੋਸਟ ਤੋਂ ਇੱਕ ਇੰਟਰਵਿਊ ਹੋਈ ਸੀ, ਇਹਦੀ ਚੱਕ ਕੇ ਫੋਟੋ ਲਾ ਕੇ ਕਹਿੰਦਾ ਵੀ ਆਹ ਦੇਖੋ ਇਹਨਾਂ 'ਚ ਵੀ ਪਖੰਡ ਹੋ ਰਿਹਾ ਹੈ। ਉਹ ਬੰਦੇ ਨੇ ਮਤਲਬ ਸਟੇਟਮੈਂਟ ਦਿੱਤੀ ਸੀ ਵੀ ਇਹਨਾਂ ਵਿੱਚ ਵੀ ਪਖੰਡ ਹੋ ਰਿਹਾ ਹੈ। ਮੈਂ ਉਹ ਵੀਰੇ ਨੂੰ ਔਨ ਕੈਮਰਾ ਲਗਾਤਾਰ ਚੌਥੀ ਵਾਰ ਕਹਿ ਰਿਹਾ ਅੱਜ, ਹਜੇ ਤੱਕ ਵੀਰੇ ਦਾ ਮੈਨੂੰ ਕੋਈ ਫੋਨ ਨਹੀਂ ਆਇਆ। ਮੈਂ ਕਿਹਾ ਜੀ ਤੁਸੀਂ ਅਰਸ਼ ਨੂੰ ਨਹੀਂ ਕਿਹਾ, ਤੁਸੀਂ ਆਹ ਬਾਣੇ ਨੂੰ ਟਾਰਗੇਟ ਕੀਤਾ। ਸੋ ਮੈਂ ਵੀਰ ਨੂੰ ਬੇਨਤੀ ਕਰਦਾ ਵੀਰਾ ਕਹਿ ਕੇ, ਸਭ ਤੋਂ ਪਹਿਲਾਂ ਨਿ ਦੇਖੋ ਜੀ, ਨਿਮਰਤਾ ਨਾਲ ਆਏ ਨੂੰ ਦੇਗ ਅਤੇ ਚੜ੍ਹ ਕੇ ਆਏ ਨੂੰ ਤੇਗ ਖਾਲਸੇ ਕੋਲ ਹਮੇਸ਼ਾ ਹਾਜ਼ਰ ਰਹਿੰਦੀ ਆ। ਪਹਿਲਾਂ ਮੈਂ ਵੀਰਾ ਕਹਿ ਕੇ ਤੁਹਾਨੂੰ ਬੇਨਤੀ ਵੀ ਕਰਦਾ ਵੀ ਤੁਸੀਂ ਕਹਿੰਦੇ ਹੋ ਵੀ ਅਸੀਂ ਨੌਲੇਜ ਦਿੰਦੇ ਹਾਂ, ਲੋਕਾਂ ਨੂੰ ਸੱਚ ਤੇ ਝੂਠ ਦੱਸਦੇ ਹਾਂ ਅਸੀਂ ਇਕੱਠੀ ਕਰਕੇ ਨੌਲੇਜ। ਇਹਦਾ ਮਤਲਬ ਉਹ ਕੰਮ ਹੋ ਗਿਆ ਵੀ ਸਿੱਧਾ ਚੱਕ ਕੇ ਉਹੀ ਲਾ ਦੇਣਾ, ਤੇ ਆਪਣੀ ਨੌਲੇਜ ਕੀ ਹੈ ਇਹਦੇ? ਤੁਸੀਂ ਵੈਰੀਫਾਈ ਤਾਂ ਕਰੋ ਨਾ ਕਿਸੇ ਗੱਲ ਨੂੰ। ਆਪਾਂ ਐਡੇ ਵੱਡੇ ਪਲੇਟਫਾਰਮ 'ਤੇ ਆਪਾਂ ਨੂੰ ਸੁਣਨ ਵਾਲੇ ਲੱਖਾਂ ਵਿੱਚ ਹੋਣ ਤੇ ਆਪਾਂ ਸੁਣੀ ਸੁਣਾਈ ਗੱਲ ਚੱਕ ਕੇ ਲਾ ਦਈਏ, ਸ਼ੋਭਾ ਨਹੀਂ ਦਿੰਦੀ ਹੁੰਦੀ। ਜੇ ਵਾ ਵਾਕਈ ਵੀਰੇ ਤੇਰੀ ਸਰਚ ਆ, ਤੂੰ ਕਹਿੰਦਾ ਮੈਂ ਸਰਚ ਕਰਦਾ, ਫਿਰ ਇੱਕ ਵਾਰ ਤੂੰ ਸਾਡਾ ਨੰਬਰ ਕਿਸੇ ਤੋਂ ਲੁਕਿਆ ਛੁਪਿਆ ਨਹੀਂ, ਇੱਕ ਵਾਰ ਸੰਪਰਕ ਕਰ, ਸੰਪਰਕ ਕਰਕੇ ਗੱਲ ਕਰਦਾ ਵੀ ਤੁਹਾਡੀ ਯਾਰ ਵਾਇਰਲ ਹੋਈ ਆ, ਮੈਨੂੰ ਦੱਸੋ ਕੀ ਆ। ਉਹ ਤੋਂ ਬਾਅਦ ਜੋ ਤੂੰ ਮਰਜ਼ੀ ਲਿਖੀ ਜਾ, ਸਾਨੂੰ ਕੋਈ ਚੱਕਰ ਨਹੀਂ ਵਿਰੋਧ ਦਾ। ਸਾਡਾ ਅੱਜ ਤੱਕ ਹਮੇਸ਼ਾ ਹੀ ਰਿਹਾ ਵਾ, ਅਸੀਂ ਸਾਰਿਆਂ ਨੂੰ ਕਿਹਾ ਏ ਵੀ ਅਸੀਂ ਸਾਈਟਾਂ 'ਤੇ ਫਾਈਟਾਂ ਨਹੀਂ ਕਰਦੇ, ਨਾ ਹੀ ਅਸੀਂ ਕਹਿੰਦੇ ਵੀ ਮੰਜਾ ਵਿਦਵਾਨਾਂ ਨਾਲ ਬਹਿਸ ਕਰਦੇ ਹਾਂ। ਮੰਜਾ ਵਿਦਵਾਨ ਬਹੁਤ ਅੱਜ ਕੱਲ੍ਹ, ਅਤੇ ਇੱਕ ਸਾਈਟਾਂ 'ਤੇ ਫਾਈਟਾਂ ਬਹੁਤ ਹੁੰਦੀਆਂ। ਆਪਾਂ ਬਿਲੀਵ ਕਰਦੇ ਹਾਂ ਸਿੱਧਾ ਮਿਲਣ ਦਾ, ਸਾਨੂੰ ਅੱਜ ਤੱਕ ਕੋਈ ਸਿੱਧਾ ਆ ਕੇ ਨਹੀਂ ਮਿਲਿਆ। ਅਤੇ ਮੈਂ ਵੀਰੇ ਨੂੰ ਵੀ ਕਹਿੰਦਾ, ਆਪਣੇ ਸਤਿਕਾਰਯੋਗ ਤੁਹਾਡੇ ਮਾਂ ਪਿਓ ਵੀ ਸਾਡੇ ਮਾਂ ਪਿਓ ਵਰਗੇ ਹੀ ਆ, ਬੇਬੇ ਬਾਪੂ ਭੈਣ ਭਰਾ ਕਿਸੇ ਨੂੰ ਵੀ ਭੇਜਦੀ। ਸਾਡਾ ਪਿੰਡ ਰੂਮੀ ਆ, ਜਗਰਾਉਂ ਤੋਂ ਰਾਏਕੋਟ ਰੋਡ 'ਤੇ ਅੱਠ ਕਿਲੋਮੀਟਰ ਦੀ ਦੂਰੀ 'ਤੇ। ਅਸੀਂ ਸੇਵਾ 'ਤੇ ਹੀ ਹੁੰਦੇ ਹਾਂ ਸ਼ਾਮ ਨੂੰ ਮੋਗੇ ਨੌ ਦਸ ਵਜੇ ਤੱਕ। ਸਰਕਾਰੀ ਹਸਪਤਾਲ ਕਿਸੇ ਨੂੰ ਭੇਜ ਸਕਦੇ ਹੋ, ਜਗਰਾਉਂ ਹਸਪਤਾਲਾਂ 'ਚ ਵੀ ਭੇਜ ਸਕਦੇ ਹੋ। ਇੱਕ ਵਾਰ ਮਿਲੋ, ਇਸ ਚੀਜ਼ ਨੂੰ ਵੈਰੀਫਾਈ ਕਰੋ। ਮੈਂ ਤੁਹਾਨੂੰ ਤਾਂ ਕਹਿ ਰਿਹਾ ਏ, ਇੱਕ ਤਾਂ ਹੁੰਦਾ ਕਮੈਂਟ ਕਰਨਾ ਬਾਈ, ਉਹ ਕੋਈ ਵੀ ਕਰੀ ਜਾਵੇ, ਇੱਕ ਹੁੰਦਾ ਔਨ ਕੈਮਰਾ ਗੱਲ ਆ ਕੇ ਕਹਿਣੀ ਅਤੇ ਕਹਿਣਾ ਪਖੰਡ, ਉਹ ਵੀ ਬਾਣੇ ਨੂੰ, ਕਿਉਂ ਕਰਕੇ ਅਰਸ਼ ਨੂੰ ਥੋੜ੍ਹੀ ਕਹੀ ਗਈ ਹੈ ਇਹ ਗੱਲ, ਉਹ ਗੱਲ ਉਹਨੇ ਧਰਮ ਨਾਲ ਰਿਲੇਟ ਕਰਤੀ ਨਾ, ਉਹਨੇ ਧਰਮ ਦੇ ਕ੍ਰਿਸ਼ਨਾ ਦਾ ਅਤੇ ਅੰਮ੍ਰਿਤਪਾਲ ਦਾ ਕੋਈ ਰੌਲੇ ਦੇ ਵਿੱਚ ਉਹਨੇ ਅਰਸ਼ਦੀਪ ਨੂੰ ਵਰਤਿਆ, ਬਸ ਚੱਕ ਕੇ ਉਹਨੇ ਸਿੱਧੀ ਲਾਤੀ। ਫਿਰ ਹੁਣ ਮੈਂ ਤਾਂ ਦੇਖ, ਮੈਂ ਤਾਂ ਤੇਰਾ ਬੜਾ ਸਤਿਕਾਰ ਕਰਦਾ ਸੀ, ਮੈਨੂੰ ਲੱਗਦਾ ਸੀ ਤੂੰ ਤਾਂ ਬਹੁਤ ਸਰਚ ਕਰਕੇ ਤੈਨੂੰ ਸੁਣਦੇ ਵੀ ਸੀ, ਪਰ ਨਹੀਂ, ਤੇਰੀ ਸਰਚ ਬਹੁਤ ਕਮਜ਼ੋਰ ਆ ਬਾਈ। ਤੂੰ ਤਾਂ ਬਸ ਊਂ ਹੀ ਲਾਉਣ ਵਾਲਾ ਹੀ ਆ ਵੀ ਜਿਹੜਾ ਤੈਨੂੰ ਦੇਖ ਕੇ ਚੱਕ ਕੇ ਤੂੰ ਲਾ ਦਿੰਦਾ, ਅਤੇ ਚੱਲ ਲਾਈ ਚੱਲ, ਤੇਰੀ ਮਰਜ਼ੀ, ਤੇਰੀ ਜ਼ਿੰਦਗੀ ਆ, ਪਰ ਅਧੂਰੀ ਜਾਣਕਾਰੀ ਖਤਰਨਾਕ ਹੁੰਦੀ ਆ, ਝੂਠੀ ਜਾਣਕਾਰੀ ਨਹੀਂ ਦੇਈਦੀ ਹੁੰਦੀ। ਹੁਣ ਵੀ ਖੁੱਲ੍ਹਾ ਮੈਂ ਤੁਹਾਨੂੰ ਕਹਿਣਾ ਇਹ ਖੁੱਲ੍ਹਾ ਚੈਲੰਜ ਆ, ਜਦੋਂ ਮਰਜ਼ੀ ਸਾਨੂੰ ਦੁਨੀਆ 'ਤੇ ਲਾਈਵ ਕਰ ਸਕਦਾ, ਜਦੋਂ ਵੀ ਤੂੰ ਕਵੇਂ, ਜਿਹੜਾ ਸਮਾਂ ਤੂੰ ਕਵੇਂ, ਅਸੀਂ ਹਾਜ਼ਰ ਹਾਂ। ਸਾਡੇ ਕੋਲ ਆ ਕੇ ਵੈਰੀਫਾਈ ਕਰ ਲਾ, ਉਦੋਂ ਬਾਅਦ 'ਚ ਇਹ ਗੱਲ 'ਤੇ ਸਟੇਟਮੈਂਟ ਦਈਂ। ਅਸੀਂ ਤੇਰੀ ਹਮੇਸ਼ਾ ਉਡੀਕ ਕਰ ਰਹੇ ਹਾਂ। ਮੈਂ ਚੌਥੀ ਇੰਟਰਵਿਊ ਦੇ ਵਿੱਚ ਇਹ ਗੱਲ ਕਹਿ ਰਿਹਾ ਏ, ਅਤੇ ਵੀਰ ਬਣਾ ਜ਼ਰੂਰ ਸੰਪਰਕ ਕਰ ਜਾਂ ਮੈਨੂੰ ਕੋਈ ਨੰਬਰ ਪ੍ਰੋਵਾਈਡ ਕਰਾਓ ਵੀਰੇ ਦਾ। ਮੈਨੂੰ ਤੁਹਾਡੇ ਪਿੰਡ 'ਚੋਂ ਇੱਕ ਬਾਈ ਦਾ ਫੋਨ ਤਾਂ ਆਇਆ ਸੀ, ਮੈਂ ਕੋਸ਼ਿਸ਼ ਕਰੂੰ ਪਿੰਡ ਵੀ ਪਹੁੰਚਣ ਦੀ, ਅਤੇ ਤੁਸੀਂ ਇੱਕ ਵਾਰ ਜ਼ਰੂਰ ਸੰਪਰਕ ਕਰਿਓ। ਅਤੇ ਆਪਣਾ ਮਸਲਾ ਸੀਗਾ ਵੀਰੇ, ਇਹ ਗੱਲ ਆਪਾਂ ਕਰ ਰਹੇ ਸੀ ਪੁਨਰ ਜਨਮ 'ਤੇ ਵੀ ਇਸ ਤਰ੍ਹਾਂ ਅਸੀਂ ਉੱਥੇ ਗਏ, ਫਿਰ ਅਰਸ਼ਦੀਪ ਚੁਬਾਰੇ 'ਚ ਗਏ ਨੇ, ਆਪਦੇ ਇਕੱਲੇ ਇਕੱਲੇ ਜਿਹੜੇ ਯਾਰ ਬੇਲੀ ਸੀ ਉਹਨਾਂ ਨੂੰ ਵੀ ਵੈਰੀਫਾਈ ਕੀਤਾ। ਜਿਹੜਾ ਇਹਨਾਂ ਦਾ ਸਾਨੂੰ ਕਹਿੰਦਾ ਸੀ ਨਾ ਅਮਰੀਕ ਬੂਟ ਹਾਊਸ ਆ, ਫਿਰ ਸਾਨੂੰ ਉੱਥੇ ਲੈ ਕੇ ਗਿਆ, ਸਾਰਾ ਇਹਨੇ ਵੈਰੀਫਾਈ ਕਰਾਇਆ, ਇੱਕ ਚੀਜ਼ ਨਹੀਂ। ਫਿਰ ਨਾ ਇੱਕ ਆਂਟੀ ਤੋਂ ਗੋਲ ਗੱਪੇ, ਹੁਣ ਵੀ ਇਹਦੇ ਫੇਵਰੇਟ ਗੋਲ ਗੱਪੇ ਹੀ ਆ, ਇਹ ਪਿਛਲੇ ਜਨਮ ਦੇ ਵਿੱਚ ਵੀ ਗੋਲ ਗੱਪੇ ਆਂਟੀ ਤੋਂ ਛਕਦਾ ਹੁੰਦਾ ਸੀ, ਹੁਣ ਤਾਂ ਬੀਬੀ ਚੜ੍ਹਾਈ ਕੱਢ ਗਏ ਉਹ ਸ਼ਾਇਦ। ਅਤੇ ਉਹਨਾਂ ਕੋਲੇ ਗਿਆ, ਉਵੇਂ ਉਹਨਾਂ ਨੂੰ ਮਿਲਿਆ ਜਿਵੇਂ ਪਹਿਲਾਂ ਮਿਲਦਾ ਹੁੰਦਾ ਸੀ, ਉਵੇਂ ਉਹਨਾਂ ਤੋਂ ਗੋਲ ਗੱਪੇ ਛਕੇ।
ਤੇ ਉਹਨੂੰ ਵੀ ਵੈਰੀਫਾਈ ਕੀਤਾ, ਕਹਿੰਦਾ ਤੈਨੂੰ ਮੈਂ ਬਹੁਤ ਮਿਸ ਕੀਤਾ। ਉਹ ਆਂਟੀ ਨੂੰ ਕਿਹਾ ਜਾ, ਉਹ ਵੀ ਇਹਦਾ ਬਹੁਤ ਕਰਦੀ ਸੀ ਮਾਂ ਵਾਂਗੂ ਹੈ ਨਾ, ਉਹਦੇ ਕੋਲੇ ਵੀ ਲੈ ਕੇ ਗਿਆ। ਸਾਰੇ ਆਪਦੇ ਤਾਏ ਚਾਚੇ ਮਾਮੇ ਵੈਰੀਫਾਈ ਕਰਾਏ ਤੇ ਹੁਣ ਅਸੀਂ ਪਰਿਵਾਰ ਵਾਂਗੂ ਵਿਚਰਦੇ ਹਾਂ। ਸਾਡੇ ਨਾਲ ਚਲੇ ਜਾਓ। ਵੈਸੇ ਅਸੀਂ ਚਾਹੁੰਦੇ ਨਹੀਂ ਹੁੰਦੇ ਵੀ ਉਹ ਪਰਿਵਾਰ ਨੂੰ ਵੀ ਜ਼ਿਆਦਾ ਕਿਉਂ ਆਪਾਂ ਕਹਿਣਾ, ਪਰ ਤੁਹਾਨੂੰ ਜੇ ਕਿਸੇ ਨੂੰ ਵੀ ਸ਼ੰਕਾ ਹੋਵੇ ਆਪਾਂ ਜਾ ਕੇ ਫਿਰੋਜ਼ਪੁਰ ਉਹਨਾਂ ਨੂੰ ਮਿਲ ਸਕਦੇ ਹਾਂ, ਤੁਹਾਨੂੰ ਮਿਲਵਾ ਵੀ ਸਕਦੇ ਹਾਂ ਇਕੱਲੇ ਇਕੱਲੇ ਮੈਂਬਰ ਨਾਲ। ਅਜੇ ਸਾਰੇ ਹੈਗੇ ਆ, ਇਹਦੇ ਇਕੱਲੇ ਦਾਦੀ ਚੜ੍ਹਾਈ ਕੱਢੇ ਆ, ਬਾਕੀ ਸਾਰੇ ਹਜੇ ਤੱਕ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਜਿਉਂਦੇ ਜਾਗਦੇ ਆ। ਜਦੋਂ ਮਰਜ਼ੀ ਆ ਕੇ ਤੁਸੀਂ ਮਿਲੋ, ਕੋਈ ਝੂਠੀ ਗੱਲ ਨਹੀਂ, ਇਹ ਇਹ ਕਲਾ ਮਹਾਰਾਜ ਦੀ ਵਰਤ ਸਕਦੀ ਆ। ਆਪਾਂ ਇਨਸਾਨ ਦੀ ਸੋਚ ਨਾਲ ਸੋਚਦੇ ਹਾਂ। ਹੁਣ ਇਹ ਜਿਹੜੇ ਮੰਜਾ ਗਿਆਨੀ ਜਾਂ ਵਿਦਵਾਨ ਬਣਦੇ ਆ ਜਾਂ ਹਿੰਦੀ ਜਸਵਾਲ ਵਰਗੇ ਬਾਈ ਆ, ਇਹ ਆਪ ਦੀ ਸੋਚ ਨਾਲ ਸੋਚਦੇ ਆ। ਜਿੱਥੋਂ ਤੱਕ ਇਹਨਾਂ ਦੀ ਸੋਚ ਦਾ ਲੈਵਲ ਆ, ਇਹ ਉੱਥੋਂ ਤੱਕ ਹੀ ਜਾਣਗੇ ਨਾ। ਹੁਣ ਜਿਹੜੀ ਬਾਣੀ ਹੈਗੀ ਆ, ਇਹ ਹੈਗੀ ਆ ਅਸੀਮ ਬੁੱਧੀ। ਆਪਣੀ ਹੁੰਦੀ ਆ ਬੁੱਧੀ ਦੀ ਸੀਮਾ, ਵੀ ਆਪਣੀ ਕੋਈ ਲਿਮਟ ਹੁੰਦੀ ਆ ਬੁੱਧੀ ਦੀ, ਤੇ ਬਾਣੀ ਹੈਗੀ ਆ ਅਸੀਮ ਬੁੱਧੀ ਨਾਲ। ਸੋ ਆਪਾਂ ਬਾਣੀ ਨੂੰ ਸਮਝਣ ਲਈ ਆਪਣੀ ਅਸੀਮ ਬੁੱਧੀ ਚਾਹੀਦੀ ਆ। ਹੁਣ ਗੁਰੂ ਸਾਹਿਬ ਮਹਾਰਾਜ ਸੁਖਮਨੀ ਸਾਹਿਬ 'ਚ ਕਹਿੰਦੇ ਆ, ਪ੍ਰਭ ਭਾਵੇ ਬਿਨ ਸਾਸ ਤੇ ਰਾਖੇ, ਮਿਰਤਕ ਕੋ ਜੀ ਵਾਲਣ ਹਾਰ। ਗੁਰੂ ਸਾਹਿਬ ਕਹਿੰਦੇ ਆ ਵੀ ਜੇ ਗੁਰੂ ਨੂੰ ਭਾ ਗਏ ਤਾਂ ਉਹ ਬਿਨਾਂ ਸਾਹਾਂ ਤੋਂ ਵੀ ਤੁਹਾਨੂੰ ਜਿਉਂਦਾ ਰੱਖ ਦੂ। ਹੁਣ ਇਹ ਤਾਂ ਕਹਿਣਗੇ ਐਂ ਹੋ ਨਹੀਂ ਸਕਦਾ, ਫਿਰ ਤਾਂ ਗੁਰੂ ਤੇ ਵੀ ਸ਼ੰਕਾ, ਬੰਦਿਆਂ ਦਾ ਕਹਿੰਦੇ ਤਾਂ ਗੁਰੂ ਤੇ ਵੀ ਸ਼ੰਕਾ ਕਰ ਵੀ ਰਹੇ ਆ। ਸੋ ਇਹਨਾਂ ਨੂੰ ਕੋਈ ਜ਼ਿਆਦਾ ਫਾਇਦਾ ਵੀ ਨਹੀਂ ਸਮਝਾਉਣ ਦਾ। ਆਪਾਂ ਸਿਰਫ ਤਾਂ ਕਹਿੰਦੇ ਆ ਵੀ ਜੋ ਬੰਦਾ ਔਨ ਕੈਮਰਾ ਕਹਿੰਦਾ ਉਹ ਸਾਡੇ ਨਾਲ ਜਦੋਂ ਮਰਜ਼ੀ ਆ ਕੇ ਵਿਚਾਰ ਕਰੇ, ਸਤਿਕਾਰ ਨਾਲ ਲੰਗਰ ਪਾਣੀ ਛਕਾ ਕੇ ਤੋਰਾਂਗੇ।
ਅਰਸ਼ਦੀਪ ਦੀ ਮੌਤ ਕਿਹੜੇ ਸੰਨ ਦੇ ਵਿੱਚ ਹੁੰਦੀ ਹੈ ਤੇ ਜਿਹੜਾ ਪੁਨਰ ਜਨਮ ਹੈ ਉਹ ਕਿਹੜੇ ਸੰਨ ਦੇ ਵਿੱਚ ਹੁੰਦਾ?
ਤਕਰੀਬਨ ਉੱਨੀ ਸੌ ਸਤਾਨਵੇਂ ਹੀ ਸੰਨ ਸੀਗਾ ਅਰਸ਼ ਦਾ, ਤੇ ਸ਼ਾਇਦ ਤੇਈ ਤਰੀਕ ਸੀ ਜਿੱਦੇ ਬਾਈ ਤਰੀਕ, ਬਾਈ ਤਰੀਕ ਮਾਤਾ ਬਾਈ ਤਰੀਕ ਦੇ ਵਿੱਚ ਸੀਗਾ ਜਿੱਦੇ ਅਰਸ਼ ਦੀ ਡੈਥ ਹੋ ਰਹੀ ਆ ਉੱਨੀ ਸੌ ਸਤਾਨਵੇਂ ਦੇ ਵਿੱਚ।
ਹਾਂਜੀ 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 ਹਾਂ ਬਾਈ ਉੱਨੀ ਸੌ ਸਤਾਨਵੇਂ।
ਤੇ ਉਸੇ ਥੋੜ੍ਹੇ ਜਿਹੇ ਸੱਤ ਦਿਨ ਹੀ ਲੰਘੇ ਵਿੱਚ, ਤੇ ਉਨੱਤੀ ਤਰੀਕ ਨੂੰ ਸਾਡੇ ਮੋਗੇ ਜਨਮ ਹੋਇਆ ਦੋਨਾਂ ਦੇ। ਇਹ ਸੋਢੀ ਹੋਸਪਿਟਲ ਸੀ ਮਾਤਾ ਜੀ, ਸੋਢੀ ਹੋਸਪਿਟਲ ਸਾਡੇ ਦੋਨਾਂ ਦੇ ਜਨਮ ਉੱਥੇ ਹੋਏ ਆ। ਤੇ ਉਨੱਤੀ ਅਗਸਤ ਨੂੰ ਬਾਬਾ ਅੱਠ ਵਜੇ ਜਨਮ ਲੈ ਲੈਂਦਾ ਆਪਣੇ। ਤੇ ਜਦੋਂ ਇਹਦਾ ਜਨਮ ਹੋਇਆ, ਇਹ ਜਨਮ ਲੈਣ ਤੋਂ ਹੀ ਤੇ ਇੱਕ ਆਪਾਂ ਇਹ ਸਕੂਲ ਜਾਣ ਤੋਂ ਬਚਨ ਹੋਇਆ ਸੀ ਨਾ ਇਹਦੇ ਨਾਲ। ਇਹਨੇ ਕਿਹਾ ਜੀ ਵੀ ਜੇ ਗੱਲ ਸੱਚੀ ਹੋਈ ਮੈਂ ਸਕੂਲ ਨਹੀਂ ਜਾਣਾ, ਤੇ ਸਕੂਲ ਗਿਆ ਵੀ ਨਹੀਂ, ਪੜ੍ਹਿਆ ਨਹੀਂ, ਨੌਲੇਜ ਸਾਰੀ ਰੱਖਦਾ। ਤੁਹਾਡੇ ਚੈਨਲ ਬਾਰੇ ਵੀ ਮੈਨੂੰ ਇਹ ਨਹੀਂ ਦੱਸਦਾ ਸੀ ਸਾਰਾ, ਨੌਲੇਜ ਸਾਰੀ ਰੱਖਣੀ ਆ, ਸਕੂਲ ਨਹੀਂ ਗਿਆ। ਤੇ ਸਾਨੂੰ ਸਾਰੇ ਪਰਿਵਾਰ ਨੂੰ ਸਿੱਖੀ ਨਾਲ ਜੋੜਿਆ, ਸਾਰਿਆਂ ਨੂੰ ਆ ਕੇ ਸਿੱਖੀ ਨਾਲ ਜਿਉਣਾ ਸਿਖਾਇਆ। ਆਪਾਂ ਯਾਰਾਂ ਬੇਲੀਆਂ 'ਚ ਖੇਡਦੇ, ਇਹਦੀਆਂ ਖੇਡਾਂ ਵੱਖਰੀਆਂ ਹੁੰਦੀਆਂ ਸੀ। ਐਂ ਗਲੀ 'ਚ ਕਲੀ ਪਾ ਲੈਂਦਾ ਹੁੰਦਾ ਸੀ। ਤੁਹਾਡਾ ਸਾਡਾ ਵਿਹੜਾ ਵੱਡਾ ਹੁੰਦਾ ਸੀ, ਨਿੰਮ ਹੁੰਦੀ ਸੀ, ਨਿੰਮ ਦੇ ਥੱਲੇ ਆਏ ਨਾ ਪੀੜ੍ਹੀ ਵਿਛਾ ਕੇ ਤੇ ਉੱਤੇ ਰੁਮਾਲਾ ਵਿਛਾ ਕੇ ਜਿਹਦੇ ਨਾਲ ਬੌਕਰ ਲਾਉਂਦੇ, ਐਂ ਕਰਨ ਲੱਗਦਾ ਵੀ ਗੁਰੂ ਸਾਹਿਬ ਨੇ ਘਰੇ ਆਉਣਾ। ਇਸ ਤਰ੍ਹਾਂ ਦੀਆਂ ਖੇਡਾਂ ਖੇਡਦਾ ਰਿਹਾ ਇਹ ਬਚਪਨ ਦੇ ਵਿੱਚ। ਤੇ ਉਨੱਤੀ ਅਗਸਤ ਨੂੰ ਅਰਸ਼ ਦਾ ਜਨਮ ਹੁੰਦਾ, ਜਿੱਦੇ ਉੱਧਰ ਅੰਤਮ ਅਰਦਾਸ ਹੋ ਜਾਂਦੀ ਆ, ਆਪਣੇ ਸਾਰਿਆਂ ਦੀ ਹੋਣੀ ਆ, ਸਾਡੀ ਵੀ ਹੋਣੀ ਆ ਇੱਕ ਦਿਨ। ਆਪਾਂ ਅੰਤਮ ਕਿਰਿਆ ਵੀ ਬਹੁਤ ਜ਼ਰੂਰੀ ਆ ਕਰਨੀ ਆਪਣੀਆਂ ਗੱਲ 'ਚੋਂ ਗੱਲ। ਅੱਜ ਜਿਵੇਂ ਗੁਰੂ ਸਾਹਿਬ ਵੇਲੇ, ਮਹਾਰਾਜ ਵੇਲੇ ਜੰਗਾਂ ਯੁੱਧਾਂ ਹੁੰਦੀਆਂ ਸੀਗੀਆਂ, ਉਹਦੇ ਵਿੱਚ ਮੁਸਲਮਾਨ ਵੀਰ ਵੀ ਹੁੰਦੇ ਸੀ, ਹਿੰਦੂ ਚੜ੍ਹਾਈ ਕੱਢ ਜਾਂਦੇ ਸੀ। ਤੇ ਸਤਿਗੁਰੂ ਜੀ ਦਾ ਹੁਕਮ ਹੁੰਦਾ ਸੀਗਾ ਸਿੰਘਾਂ ਨੂੰ ਵੀ ਜਿਹੜੇ ਮੁਸਲਮਾਨ ਵੀਰ ਨੇ ਉਹਨਾਂ ਨੂੰ ਉਹਨਾਂ ਦੀ ਰਹਿਤ ਅਨੁਸਾਰ ਹੀ ਦਫਨਾਇਆ ਜਾਵੇ, ਜਿਹਨਾਂ ਦਾ ਅੰਤਮ ਸੰਸਕਾਰ ਜਿਹੜੇ ਅਨੁਸਾਰ ਉਹਨਾਂ ਧਰਮ 'ਚ ਕਰਦੇ ਆ ਉਵੇਂ ਕਰਨਾ ਚਾਹੀਦਾ।
ਇਹ ਵੀ ਇੱਕ ਬੜੀ ਅੰਤਮ ਕਿਰਿਆ ਕਰਮ ਬਹੁਤ ਜ਼ਰੂਰੀ ਹੁੰਦਾ। ਜਦ ਇਹਦੀ ਅੰਤਮ ਅਰਦਾਸ ਹੋ ਗਈ ਸੀ, ਬਸ ਉਦੋਂ ਥੋੜ੍ਹੇ ਟਾਈਮ ਬਾਅਦ 'ਚ ਆਪਣੇ ਘਰੇ ਜਨਮ ਹੋ ਗਿਆ ਸੀ। ਅਤੇ ਜਿਉਂ ਅਸੀਂ ਤਾਂ ਬਹੁਤ ਹੀ ਭਾਗਾਂ ਵਾਲਾ ਸਮਝਦੇ ਹਾਂ ਵੀ ਸਾਨੂੰ ਤਾਂ ਆ ਕੇ ਸਾਰਿਆਂ ਨੂੰ ਹੀ ਅਰਸ਼ ਨੇ ਬਦਲਤਾ, ਇੱਕ ਇਹੋ ਜਿਹੀ ਰੂਹ ਸਾਡੇ ਘਰੇ ਆਈ, ਪੰਜ ਸਾਲ ਦੀ ਉਮਰ 'ਚ ਸਾਨੂੰ ਇਹਨੇ ਅੰਮ੍ਰਿਤ ਛਕਣ ਨੂੰ ਕਹਿ ਤਾ ਅਤੇ ਪਤਾ ਨਹੀਂ ਹੋਰ ਕਿੰਨੇ ਇਨਸਾਨਾਂ ਦੇ ਇਹਨੇ ਜੀਵਨ ਬਦਲੇ ਨੇ, ਕਿੰਨਿਆਂ ਨੇ ਇਹਨੂੰ ਪ੍ਰੇਰਿਤ ਹੋ ਕੇ ਇਹ ਆਪਦੇ ਹੱਥੀਂ। ਅਸੀਂ ਤਕਰੀਬਨ ਹਰੇਕ ਐਤਵਾਰ ਅਨੰਦਪੁਰ ਸਾਹਿਬ ਸੰਗਤ ਲੈ ਕੇ ਜਾਂਦੇ ਰਹੇ ਹਾਂ ਖੰਡੇ ਬਾਟੇ ਦੀ ਪੌਲ ਛਕਾਉਣ। ਅਸੀਂ ਤਖਤ 'ਤੇ ਹੀ ਜਾਂਦੇ ਹੁੰਦੇ ਸੀ। ਹੁਣ ਵੀ ਅਸੀਂ ਬੇਨਤੀ ਕਰਦੇ ਹਾਂ ਕੋਈ ਅੰਮ੍ਰਿਤ ਪਾਨ ਕਰਨਾ ਤਖਤ 'ਤੇ ਜਾਣਾ ਚਾਹੀਦਾ, ਤਖਤ ਗੁਰੂ ਸਾਹਿਬ ਨੇ ਬਖਸ਼ੇ ਨੇ। ਵੀ ਅਸੀਂ ਬਹੁਤ ਪਤਾ ਨਹੀਂ ਕਿੰਨੇ ਪ੍ਰਾਣੀਆਂ ਨੂੰ ਲੈ ਗਏ ਹਾਂ, ਅਸੀਂ ਕਦੇ ਗਿਣਤੀਆਂ ਦੇ ਦਿਖਾਵੇ ਦੇ ਚੱਕਰ 'ਚ ਨਹੀਂ ਪਏ, ਪਰ ਅਰਸ਼ ਲੈ ਕੇ ਜਾਂਦਾ ਰਿਹਾ ਸਾਡੀ ਗੱਡੀ, ਇਹੀ ਕੈਂਪਰ ਗੱਡੀ 'ਤੇ, ਅਤੇ ਕਿੰਨੀਆਂ ਹੀ ਸੰਗਤਾਂ ਨੇ ਅੰਮ੍ਰਿਤਪਾਨ ਵੀ ਕੀਤਾ। ਤੋ ਜ਼ਿੰਦਗੀ ਦਾ ਜਿਉਣਾ ਸਾਨੂੰ ਵੀ ਲੱਗਦਾ ਵੀ ਸਫਲ ਹੋ ਰਿਹਾ ਜਿਹੜੇ ਕਾਰਜ ਨੂੰ ਆਏ ਹਾਂ। ਨਹੀਂ ਇੱਥੇ ਤਾਂ ਕਹਿੰਦੇ ਵੀ ਬੰਦਾ ਮੁੱਕ ਜਾਂਦਾ, ਕੰਮ ਤਾਂ ਮੁੱਕਦੇ ਨਹੀਂ।
ਸੋ ਇਹ ਸਾਡੇ ਨਾਲ ਜਿਹੜੇ ਮੌਜੂਦ ਨੇ ਅਰਸ਼ਦੀਪ ਖਾਲਸਾ ਜੀ, ਜਿਨ੍ਹਾਂ ਦਾ ਪੁਨਰ ਜਨਮ ਹੁੰਦਾ ਹੈ ਤੇ ਜਿਸ ਦਿਨ ਇਹਨਾਂ ਦੀ ਅੰਤਿਮ ਅਰਦਾਸ ਹੁੰਦੀ ਹੈ ਉਸੇ ਦਿਨ ਹੀ ਜਿਹੜਾ ਇਹਨਾਂ ਦਾ ਅਗਲਾ ਜਨਮ ਹੁੰਦਾ ਹੈ। ਉੱਨੀ ਸੌ ਸਤਾਨਵੇਂ ਦੀ ਗੱਲ ਕਰ ਲਈਏ ਤਾਂ ਬਾਈ ਅਗਸਤ ਨੂੰ ਜਿਹੜਾ ਇਹਨਾਂ ਦੀ ਮੌਤ ਹੋ ਜਾਂਦੀ ਹੈ, ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਉਨੱਤੀ ਅਗਸਤ ਨੂੰ ਜਿਹੜਾ ਅੰਤਿਮ ਅਰਦਾਸ ਵਾਲੇ ਦਿਨ ਹੀ ਇਹਨਾਂ ਦਾ ਜਿਹੜਾ ਪੁਨਰ ਜਨਮ ਹੁੰਦਾ ਤੇ ਪਰਿਵਾਰ ਦੇ ਵਿੱਚ ਆ ਕੇ ਇਹ ਜਨਮ ਲੈਂਦੇ ਨੇ ਤੇ ਸਾਰੇ ਪਰਿਵਾਰ ਨੂੰ ਜਿਹੜਾ ਗੁਰੂ ਦੇ ਨਾਲ ਜੋੜਦੇ ਨੇ। ਤੇ ਅੱਜ ਅਰਸ਼ਦੀਪ ਬੇਸ਼ੱਕ ਇੱਕ ਦਿਨ ਵੀ ਸਕੂਲ ਇਹ ਨਹੀਂ ਗਏ, ਪਰ ਨੌਲੇਜ ਦੀ ਗੱਲ ਕਰ ਲਈਏ, ਗਿਆਨ ਦੀ ਗੱਲ ਕਰ ਲਈਏ ਤਾਂ ਬਹੁਤ ਜ਼ਿਆਦਾ ਜਿਹੜਾ ਗਿਆਨ ਹੈ ਅਰਸ਼ਦੀਪ ਕੋਲ ਜਿਹੜਾ ਇਕੱਠਾ ਕੀਤਾ ਹੋਇਆ। ਤੁਸੀਂ ਸਾਡੇ ਨਾਲ ਜੁੜੇ ਹੋ, the city headlines ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਦੋਸਤ ਗਗਨ ਸਮਾਦ, ਕੈਮਰਾਮੈਨ ਕਰਨ ਕੁਮਾਰ।